ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੰਮ ਨਾ ਮੀਟਰ ਕਰਦਾ ਸੀ।
ਵੇ ਕੰਜਰਾ ਚੋਰਿਆ, ਬੈਠਾ ਕੀ ਕਰਦਾ ਉਰੇ?
ਮੈਂ ਤਾਂ ਮਤਲਬ ਆਪਣਾ ਚਰਨੋਂ ਭਜਨ ਕਰੀ ਜਾਂਦਾ ਸੀ।
ਪਤਾ ਤੇਰੇ ਭਜਨਾਂ ਦਾ, ਕਿਹੜੇ ਭਜਨ ਕਰਦਾਗਾ।
ਤੂੰ ਕਾਹਨੂੰ ਬੈਰ ਨੇ ਚੜੀ ਚੜਾਈ ਐ, ਸਪੰਜਰ ਗੱਡੀ ਵਾਂਗੂ ਲਾਰਮ ਮਾਰਦੀ ਤੁਰੀ ਆਉਣੀ ਆ।
ਕੋਈ ਕੰਮਕਾਰ ਵੀ ਕਰ ਲਿਆ ਕਰ।
ਸਾਰੀ ਉਮਰ
ਭਜਨ ਦਾ ਹਲੇ ਐਡੀ ਛੇਤੀ ਕਿੱਥੋਂ ਟਾਈਮ ਹੋ ਗਿਆ ਤੇਰਾ?
ਤੂੰ ਇੰਨੀ ਕਾਹਲ ਨਾਲ ਨਾ ਗੱਲ ਕਰਿਆ ਕਰ, ਬਹਿ ਜਾ ਉਰੇ, ਮੈਨੂੰ ਦੱਸ ਕੀ ਆਦੀ ਆ। ਕੰਮ ਹੁਣ ਸਾਰੀ ਉਮਰ ਥੋੜੀ ਕਰੇ, ਜੱਟ ਦੇ ਕਰਮਾਂ ਚ ਐਸ਼ ਲਿਖੀ ਆ।
ਮੈਂ ਤਾਂ ਛੋਟੀ ਜਿਹੀ ਡੰਡ ਤੀ ਤੇਰੇ ਨਾਲ, ਬੁੜੇ ਖੁੰਡ ਨਾਲ।
ਅੱਛਾ, ਮੇਰੀ ਉਮਰ ਮੇਰੀ ਉਮਰ ਤਾਂ ਤੇਰੇ ਨਾਲੋਂ ਘੱਟੋ ਘੱਟ 10 ਸਾਲ ਛੋਟਾ ਹੂੰ।
ਸਿਆਲ ਹਲੇ ਆਇਆ ਵੀ ਨੀ, ਪਹਿਲੀ ਹੱਡਾਂ ਨੂੰ ਲੈ ਕੇ ਬਹਿ ਗਿਆ। ਅੱਛਾ ਜੀ।
ਤੂੰ 99 ਮਾਡਲ, ਮੈਂ 93 ਚ ਬਾਹਰ ਸਲੈਂਸਰ ਚ ਆਇਆ।
ਨਾ ਤੂੰ ਤਾਂ 16 ਸਾਲ ਦਾ, 18 ਸਾਲ ਦਾ ਹਲੇ ਤਾਂ ਮੈਨੂੰ ਤਾਂ ਲੱਗਦਾ।
ਤੇ ਹੋਰ ਹੁਣ ਹਜੇ
ਗੱਭਰੂ ਜਮਾਨਾ, ਵਗ ਜਾ ਗਲੀਆਂ ਗੁਲੀਆਂ ਚ ਗੇੜੇ ਦੇ, ਟਰਾਈ ਮਾਰਿਆ ਕਿਸ ਤੇ।
ਚੜਾਈ ਤਾਂ ਹਜੇ ਤਾਂ ਅਕਲ ਜਾੜ ਵੀ ਨਹੀਂ ਆਈ। ਚੜਾਈ ਤੇਰੇ ਤੇ ਮਾਰੀ ਸੀ, ਉਹ ਪਾਸ ਗਈ।
ਨਾ ਹੋਰ ਵੀ ਦੇਖ ਲੈ, ਇੱਕ ਅੱਧੀ ਲਿਆ ਜੇ ਘਾਟ ਹੈ।
ਨਾ ਹੁਣ ਤਾਂ ਕੰਮ ਛੱਡੀ ਬੈਠੇ ਆ, ਬਸ ਤੂੰ ਹੀ ਨਹੀਂ ਖੜਨ ਦਿੰਦੀ। ਸੂਟ ਦੇਖ ਲਾਲ ਪਾਇਆ, ਜਿਵੇਂ ਝੋਨੇ ਨੂੰ ਅੱਗ ਲੱਗੀ ਹੁੰਦੀ ਆ, ਲਾਟ ਨਹੀਂ ਜਿਹਦੀ ਲਾਲ।
ਰੜਕਦਾ ਤੇਰੇ?
ਹੈਂ?
ਰੜਕਦਾ ਤੇਰੇ ਪਾਇਆ?
ਲੜਕਦਾ ਤਾਂ ਕਾਹਨੂੰ, ਮਤਲਬ ਵੀ ਉਹ ਆਪਦੇ ਜਾਣੇ ਹੁਸਨ ਜਵਾਨੀ ਪੂਰਾ ਆ, ਨਾਲ ਝਾਲਰ ਵੀ ਲਾਈ ਆ, ਹਾਂ।
ਆਹੋ।
ਅੱਛਾ, ਸਾਰਾ ਜ਼ੋਰ ਸੂਟਾਂ ਤੇ ਲਾਤਾ, ਮੇਰੇ ਤੇ ਨਾ 10 ਰੁਪਏ ਲਾਈ, ਕੋ ਕੁੜਤਾ ਪਜਾਮਾ ਹੀ ਲਿਆ ਦੇ।
ਨਾ ਤੂੰ ਕੁੜਤਾ ਪਜਾਮਾ ਪਾ ਕੇ ਕਿੱਥੇ ਨਿਕਲੇਗਾ?
ਆਏ ਮਾੜਾ ਜਿਹਾ ਬੰਦਾ ਬਣ ਠਣ ਕੇ ਰਹੇ, ਰੋਜ਼ ਜਾ ਰਹਿੰਦਾ, ਮੰਨੀ ਦੀ ਹੁੰਦੀ ਆ ਗੱਲ।
ਬਸ ਰਹਿਣ ਦੇ, ਬਣ ਠਣ ਕੇ ਦੱਸ।
ਮੈਂ ਮਤਲਬ ਜਦੋਂ ਆਪਣਾ ਚਰਨ ਕੋਲੇ ਟਰੱਕ ਚਲਾਉਂਦਾ ਹੁੰਦਾ ਸੀ।
ਬਸ ਪਤਾ ਤੂੰ ਕਿਹੜੇ ਜਹਾਜ਼ ਚਲਾਉਂਦਾ ਤੀ।
ਨਾ ਘੋੜੇ ਸੀ ਆਪਣੇ ਕੋਲੇ ਪੰਜ, ਉਹ ਬਾਪੂ ਨੇ ਬਕਿਆ ਤੇ ਨਸ਼ਾ ਨੁਸ਼ਾ ਵਾਲਾ ਕਰਦਾ ਸੀ। ਮੈਂ ਨਹੀਂ ਪਹਿਲੇ ਦਿਨ ਨਸ਼ੇ ਦੇ ਹੱਥ ਲਾਇਆ।
ਪਤਾਗਾ ਵੀ ਤੂੰ ਨਸ਼ਾ ਨਹੀਂ ਕਰਦਾ ਕਾਸੇ ਦਾ।
ਲੈ ਹੈ ਵੇਖ, ਦੇਖਿਆ ਕਰਦਾ, ਮੈਂ ਨਹੀਂ ਹੱਥ ਲਾਉਂਦਾ ਕਾਸੇ ਦੇ, ਤਾਂ ਐਵੇਂ ਬਦਨਾਮ ਕਰਤਾ ਲੋਕਾਂ ਨੇ। ਮੈਂ ਕਾਹਨੂੰ ਕਾਨਾ ਕਮਲ ਕੇ ਕੀ ਆਖਣਾ ਜੇ ਮਤਲਬ ਵੀ ਦੋ ਹਸਪਤਾਲ ਵਾਲੀਆਂ ਮੁੱਠੀ ਭੁੱਕੀ ਦੀ ਪੰਜ ਚਾਰ ਉਹ ਪਰੇਗਾ ਬਲਨ ਜੇ, ਮਤਲਬ ਕੋਈ ਯਾਦ ਹੀ ਨਹੀਂ ਹੈ ਉਹ ਗੱਲ।
ਨਾ ਹਲੇ ਘੱਟ ਹੈਗਾ।
ਘੱਟ ਹੀ ਮੰਨ ਸਰੀਰ ਦੇ ਹਿਸਾਬ ਨਾਲ, ਜਿਵੇਂ ਮਤਲਬ ਡੌਲਾ ਛੌਲਾ।
ਆਏ ਪੂਰਾ ਐ ਪਿਆ ਐ, ਕੋਈ ਸਰੀਰ ਨੂੰ ਅੱਛਾ ਨਹੀਂ, ਪੂਰਾ ਗੱਲਾਂ ਲਾਲ ਪਈਆਂ ਦੇ।
ਫਿਰ ਕੰਮ ਕੁੰਮ ਤੇ ਜਾਇਆ ਕਰ, ਉਰੇ ਬੈਠਾ ਕੀ ਕਰਦਾ?
ਕੰਮ ਤੇ ਹੁਣ ਤਾਂ ਜਾਈ ਖੜੇ ਆਂ, ਗਾਹਾਂ ਹੀ ਦੇਖਾਂਗੇ, ਹੁਣ ਨਹੀਂ ਕੰਮ ਤੇ, ਹੁਣ ਤਾਂ ਬਸ ਸਰਦਾਰੀ ਕਰਨੀ।
ਹਾਂ ਦੇ ਹਾਂ ਊਂ ਤਾਂ ਦੇਖ ਮੈਂ ਐ ਪਿਆ ਗਾ ਐ ਪਿਆ, ਕੰਮ ਵਾਰੀ ਅੱਕੇ ਬਸ ਨਿਬੜ ਗਿਆ।
ਓ ਤੂੰ ਮੇਰੇ ਨਾਲ ਨਾ ਜਿੱਦਿਆ ਕਰਨੀ, ਚਾਮ ਚਿੜਕੇ ਜੀ ਤੇਰੇ ਵਰਗੀਆਂ ਪੰਜ ਲਿਆਉਂ ਹੱਥ ਨੂੰ ਕਿਤੇ ਫਿਰਦੀ ਹੋ ਮੈਂ।
ਜਾ ਲਿਆ, ਚੱਲ ਲਿਆ ਕੇ ਦਿਖਾ ਤੂੰ।
ਕੇਰਾਂ ਜਾ ਕੇ ਅੱਡੇ 'ਤੇ ਖੜ ਜਾਣਾ, ਜਿਵੇਂ ਗੁੜ ਤੇ ਕੀੜੀਆਂ ਆਉਂਦੀਆਂ ਐ ਆਉਂਦੀਆਂ ਜਨਾਨੀਆਂ ਮੇਰੇ ਬੰਨੀ।
ਤੂੰ ਇੱਕੇ ਵਾੜ ਦੇ ਉਰੇ ਮਹਾ।
ਮਾਰੀ ਜੰਨੀਆਂ ਗੱਲਾਂ ਇੱਕੇ ਬਾਰ ਦੇ, ਜਿੱਦੇ ਵਿਆਹ ਕਰਾ ਲੈਣੇ ਹਿੱਕ ਤੇ ਸਾ ਨਾਗ ਲੜ ਜੂ।
ਜਾ ਤੂੰ ਲਿਆ, ਚੱਲ ਖੜਾ ਹੋ, ਚੱਲ ਲਿਆ ਕੇ ਦੇ।
ਆ ਲਿਆ, ਮੈਂ ਤੇਰੇ ਮੂੰਹ ਨੂੰ ਨਹੀਂ ਲਿਆਉਂਦਾ, ਮੈਂ ਕਹਿੰਦਾ ਕਾਹਨੂੰ ਵੀ ਚੱਲ ਜੋ ਗੁੱਸਾ ਕਰੂ, ਮਤਲਬ ਉਹ ਸੁਭਾਅ ਤੇਰਾ ਚੰਗਾ, ਕਹੇ ਨੂੰ ਕੀ ਕਹਿਣਾ।
ਸੋਹਣੇ ਤੈਨੂੰ ਵੀ ਬਾਹਰ ਕੱਢੂੰਗੀ। ਸੱਚੀ
ਬਾਲਾ ਬਾਲਾ ਚੰਦਰ ਕੇ ਮਤਲਬ ਵੀ ਹੋਰ ਕੋਈ ਤੇਰੀ ਥਾਂ ਤੇ ਬੁੜੀ ਹੁੰਦੀ, ਮੈਨੂੰ ਛੱਡ ਕੇ ਵਗ ਜਾਂਦੀ, ਤੂੰ ਨਹੀਂ ਗਈ, ਤੂੰ ਇਸ ਗੱਲੋਂ ਤੈਨੂੰ ਮੰਨ ਗਿਆ, ਹੱਦੋਂ ਜ਼ਿਆਦੇ ਕਰ ਗਿਆ।
ਸੱਚੀ ਜੀ।
ਜਾਂ ਮੈਂ ਮਰਨੀ ਮਰਦੀ ਆ ਮੇਰੇ ਤੇ, ਮਰਨੀ ਮਰਦੀ ਆ, ਮੈਨੂੰ ਪਤਾ।
ਬਸ ਜੀ ਤੁਹਾਡੇ ਆਹੀ ਗੱਲਾਂ ਮੋਲ ਆਂਦੀਆਂ ਨੇ ਲੜਦੀ ਲੜਦੀ ਨੂੰ।
ਹਾਂ ਤਾਂ ਆਏ ਤਾਂ ਹੁਣ ਘਰੇ ਲੜਦੀ ਰਹਿੰਦੀ ਆ, ਗੱਲ ਕਰਦੀ ਨਾ ਹੁੰਦਾ ਅੰਦਰੋਂ, ਮਤਲਬ ਇੱਥੋਂ ਆਹ ਚੀਜ਼ ਚੋਂ ਇਹ ਨਹੀਂ ਜਾਂਦਾ ਕਮਲਗੇ, ਇਹ ਚੀਜ਼ਾਂ ਹੁੰਦੀਆਂ ਨੇ,
ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ।
ਖੜਕਦੀ ਹੁੰਦੇ ਆ, ਆਪਣੇ ਤਾਂ ਜ਼ਿਆਦਾ ਹੀ ਖੜਕਦੇ ਆ, ਮਤਲਬ ਵੀ ਦੂਰ ਤਾਂ ਹੀ ਸੁਣਦੇ ਆ।
ਤੁਸੀਂ ਨਹੀਂ ਹਟਦੇ ਹੈਗੇ ਬੋਲਣੋਂ, ਮੈਂ ਕੀ ਕਹਿਣੀ ਹੈਗੀ।
ਨਹੀਂ ਵੀ ਮਤਲਬ ਦੂਰ ਤਾਂ ਹੀ ਸੁਣਦੇ ਆ, ਗੱਲ ਕਰਨ ਦੀ ਆ।
ਅੱਛਾ
ਜਦੋਂ ਤੂੰ ਤਾਂ ਉਦੋਂ ਮਤਲਬ ਵੀ ਹੋਏਗੀ ਤਾਂ ਹੈ, ਪਰ ਆਪਦੇ ਘਰੇ ਸੀ, ਮੇਰੇ ਕੋਲੇ ਕਿਹੜਾ ਸੀ ਕਿ ਮੈਂ ਉਦੋਂ ਮਤਲਬ ਫੌਜ 'ਚ ਭਰਤੀ ਹੋ ਗਿਆ।
ਆ ਬਣਾ ਲਾ ਹੱਥ ਤੂੰ, ਬਸ ਰਹਿਣ ਦੇ ਠੀਕ ਹੈ।
ਕਿਉਂ ਦੇਖੀ ਨਹੀਂ ਮੇਰੀ ਫੋਟੋ ਵਰਦੀ 'ਚ?
ਆਹੋ ਐਂ ਤਾਂ ਹੁਣ ਅਗਲਾ ਪਾ ਕੇ ਖਿਚਾਈ ਲੰਦਾਗਾ,
ਐਵੇਂ ਖਿਚਾ ਲੈਂਦਾ। ਉਦੋਂ ਲੱਗਿਆ ਸੀ ਮੈਂ, ਉਦੋਂ ਫਿਰ ਜਦੋਂ ਜੰਗ ਜਿਹਾ ਲੱਗਿਆ ਵੱਡਾ, ਤੇ ਉਦੋਂ ਮਤਲਬ 88 ਠੂਸੀ ਵੇਲੇ ਫਿਰ ਮੈਨੂੰ ਬਾਪੂ ਕਹਿੰਦਾ ਘਰੇ ਆ ਜਾ, ਨਾ ਜਾਣੀਆਂ ਤੇਰਾ ਸੁਭਾਅ ਅੜਪਾ, ਤੂੰ ਜ਼ਿਆਦੇ ਬੰਦੇ ਮਾਰ ਦੇਂਗਾ, ਵਿਰੋਧੀਆਂ ਦੇ ਪਾਪ ਲੈ ਕੇ ਬਹਿ ਜੂ।
ਫਿਰ ਕਾਹਤੋਂ ਆ ਗਿਆ ਹਟ ਕੇ? ਡਰਪੋਕ ਆ। ਬਾਪੂ ਨੇ ਐ ਕਿਹਾ ਹੋਣਾ ਵੀ ਤੂੰ ਮਰ ਜਾਏਗਾ।
ਉਹ ਕਹਿੰਦਾ ਵੀ ਤੂੰ ਵਿਰੋਧੀਆਂ ਦੀਆਂ ਢੇਰੀਆਂ ਲਾ ਦੇਂਗਾ, ਤੈਨੂੰ ਪਾਪ ਲੈ ਕੇ ਬਹਿ ਜੂ। ਮੈਂ ਤਾਂ ਪਿੱਛੇ ਹਟ ਗਿਆ, ਫਿਰ ਮੈਂ ਕਿਹਾ ਹੁਣ ਬਾਪੂ ਜੀ ਨਹੀਂ ਮੋੜਦੇ, ਨਹੀਂ ਤਾਂ ਅੱਜ ਨੂੰ ਮੈਂ ਸੂਬੇਦਾਰ ਰਿਟਾਇਰ ਹੁੰਦਾ।
ਡਰਦਾ ਐ, ਮੈਨੂੰ ਪਤਾ ਡਰਪੋਕ ਆਂਗਾ।
ਲੈ ਐਵੇਂ ਡਰਪੋਕ ਆ, ਜਦੋਂ ਬਾਹਰ ਨਿਕਲ ਜਾਣ ਜੀ ਗਵਾਂਢੀ ਬਾਹਰ ਭੇੜ ਲੈਂਦਾ ਵੀ ਚੰਦ ਆ ਗਿਆ।
ਫਿਰ ਉਹ ਤਾਂ ਆਈਓ ਭੇੜ ਲਾਂਦੇ ਨੇ ਵੀ ਕਿਸੇ ਦੀ ਨੂੰਹ ਧੀ ਨੂੰ ਨਾ ਛੇੜ ਦੇ।
ਨਹੀਂ ਮੈਂ ਐ ਛੜਈਆ ਕੇ ਵੀ ਹਰੇਕ ਨੂੰ ਛੇੜਦਾ ਮੈਂ।
ਫਿਰ ਹੁਣ ਤਾਂ ਕਹਿ ਕੇ ਹਟੇ ਤੀ, ਕਹਿੰਦਾ ਜੇ ਮੈਂ ਅੱਡੇ ਤੇ ਖੜ ਕੇ ਕਹਿੰਦਾ ਗੁੜ ਵਾਂਗੂ ਚਿੰਬੜ ਜਾਣਗੀਆਂ।
ਨਹੀਂ ਉਹ ਤਾਂ ਆਉਂਦੀਆਂ, ਮੈਂ ਤਾਂ ਕੋਈ ਵਾਰਦਾਤ ਨਹੀਂ ਕਰਦਾ ਨਾ, ਮੈਂ ਤਾਂ ਆਪਦੇ ਬੰਨਿਓ ਸੋਨੇ ਦਾ ਰੁਪਈਆ ਮਤਲਬ, ਮੈਂ ਨਹੀਂ ਮਾੜੀ ਨਿਗਾਹ ਝਾਕਦਾ, ਰੱਬ ਦਾ ਨਾਂ ਲੈ।
ਅੱਛਾ ਨਾ ਜੀ, ਐ ਤਾਂ ਮੈਨੂੰ ਵੀ ਪਤਾ ਜਿੱਦੇ ਦੀ ਮੈਂ ਆਈ ਆ ਸੋ ਤੁਸੀਂ ਕਿਸੇ ਕੋਲ ਗਏ ਨਹੀਂ ਹੈਗੇ, ਨਾ ਕਿਸੇ ਨਾਲ ਦੇਖਿਆ ਗੱਲ ਕਰ।
ਐਂ ਤਾਂ ਤੂੰ ਮਾਨ ਕਰਦੀਆਂ ਮੈਨੂੰ ਪਤਾ, ਐਂ ਤਾਂ ਤੂੰ ਝਾਂਸੀ ਦੀ ਰਾਣੀ ਆ, ਕੋਈ ਮਾੜੀ ਮੋਟੀ ਗੱਲ ਆ ਕਮਲ ਕੇ।
ਐ ਤਾਂ ਬਾਲਾ ਗਾ।
ਤੇਰੇ ਵਰਗਾ ਸੁਭਾਅ ਨਹੀਂ ਬਣ ਜਾਣਾ ਕਿਸੇ ਦਾ, ਬਸ ਊਂ ਆਇਆ ਕਿਸੇ ਵੇਲੇ ਕੌੜਾ ਕਸੈਲਾ ਬੋਲ ਜਾਂਦੀ, ਚੱਲ ਉਹ ਜਾਣੇ।
ਲੈ ਫਿਰ ਉਹ ਤੁਸੀਂ ਕੰਮ ਗੁੰਮ ਦੇ ਨੀ ਜਾਂਦੇ ਤਾਂ ਬੋਲ ਪਾਣੀ ਇੰਨਾ ਕੁ ਵੀ।
ਉਹ ਚੱਲ ਹੁੰਦੇ ਹੀ ਆ, ਬੋਲਿਆ ਜਾਂਦਾ, ਇਹ ਤਾਂ ਕਿਹੜੀ ਗੱਲ। ਕਿਹੜਾ ਮੈਂ ਠੇਕਾ ਲੈ ਲਿਆ ਵੀ ਪਾਈਪ ਲੈਣਾ ਦਾ, ਟੂਟੀਆਂ ਵਾਲੀਆਂ ਦਾ।
ਬਸ ਉਹ ਵੀ ਪਾਸ ਹੋ ਗਏ ਹੋਣੇ, ਮੈਨੂੰ ਪਤਾ ਹੈਗਾ ਤੁਹਾਡਾ।
ਨਾ ਪਾਸ ਤਾਂ ਹੋ ਗਿਆ ਸੀ ਖਰ।
ਹੂੰ।
ਉਹ ਜਦੋਂ ਮਤਲਬ ਵੀ ਮੈਂ ਟੋਆ ਲਾਇਆ ਨਾ ਕਿਤੇ ਜੋੜ ਲਾਉਣ ਲੱਗੇ, ਤੇ ਟੋਆ ਮਤਲਬ ਵੀ ਕਿਤੇ ਪਤਾਲ 'ਚ ਨਾ ਸੁਰੰਗ ਸੀ।
ਅੱਛਾ। ਅੱਛਾ।
ਜਦੋਂ ਮੈਂ ਵਿੱਚ ਵੜਿਆ ਜੋੜ ਲਾਉਣ, ਮਤਲਬ ਵੀ ਵਜਨ ਥੋੜਾ ਜਿਹਾ ਜ਼ਿਆਦਾ ਸੀ ਉਦੋਂ, ਮੇਰੇ ਜਰਬਾਣਾ ਸੀ।
ਅੱਛਾ।
ਤੇ ਵਿੱਚ ਧੁੱਸ ਗਿਆ, ਮਤਲਬ ਕਿਤੇ ਮਾੜਾ ਮੋਟਾ ਰਹਿ ਜਾ ਕੇ ਪਤਾਲ 'ਚ ਡਿੱਗ ਪਿਆ। ਉੱਥੇ ਤੂੰ ਯਕੀਨ ਨਹੀਂ ਮੰਨਣਾ ਚਰਨੋਂ ਮਨ, ਗਿੱਠ ਗਿੱਠ ਦੇ ਬੰਦੇ, ਗਿੱਠ ਗਿੱਠ ਦੀਆਂ ਬੁੜੀਆਂ ਗਿੱਠ ਮੁੱਠ ਗਏ।
ਗਿੱਠ ਗਿੱਠ ਦੇ ਬੰਦੇ? ਅੱਛਾ, ਆ ਇੰਨੀ ਥੱਲੇ ਵਗ ਗਏ ਤੇ ਤੁਸੀਂ?
ਮੈਨੂੰ ਬਾਹਲਾ ਪਤਾਲ 'ਚ। ਤੇ ਫਿਰ ਮੈਨੂੰ ਕਹਿੰਦੇ ਨੇ, ਤੈਨੂੰ ਦੱਸਦਾ, ਫਿਰ ਮੈਨੂੰ ਛਾਣ ਲਿਆ, ਮੈਨੂੰ ਕਹਿੰਦਾ ਚੰਦ ਤੂੰ ਓਏ।
ਫਿਰ ਕਿਵੇਂ ਆਏ?
ਮੈਂ ਕਿਹਾ ਯਾਰ ਮੈਂ ਤਾਂ ਪਾਈਪ ਲੈਣੇ ਜੋੜ ਲਾਉਣਾ, ਮੈਂ ਤਾਂ ਹੋਰ ਦੁਨੀਆ 'ਚ ਆ ਗਿਆ, ਮੈਂ ਤਾਂ ਰੋਮਾ। ਮੈਂ ਕਿਹਾ ਯਾਰ ਮੈਂ ਤਾਂ ਬਾਪੂ ਉਹਨਾਂ ਕੋਲੇ ਜਾਣਾ ਬਾਈ ਪਾਈਪ।
ਅੱਛਾ। ਫੇਰ ਜੀ ਕਿਵੇਂ ਆਏ ਤੁਸੀਂ?
ਫਿਰ ਇੱਕ ਗਿੱਠ ਮੁੱਠ ਜਾ, ਉਹ ਖਾਸੇ ਕੱਦ ਦਾ ਸੀ, ਉਹ ਬੜਾ ਉਹ ਡੂਢ ਕੁ ਗਿੱਠ ਦਾ।
ਅੱਛਾ।
ਉਹ ਮੈਨੂੰ ਕਹਿੰਦਾ ਕੋਈ ਨਹੀਂ ਵੀ ਤੇਰਾ ਇੰਤਜ਼ਾਮ ਕਰ ਦਿਆਂਗੇ।
ਅੱਛਾ ਅੱਛਾ।
ਮੈਂ ਕਿਹਾ ਕਿਵੇਂ? ਕਹਿੰਦਾ ਸਾਨੂੰ ਹਿਸਾਬ ਹੈਗਾ।
ਹੂੰ।
ਕਹਿੰਦਾ ਕੋਈ ਤੇਰੀ ਨਿਗਾਹ 'ਚ ਨੇੜੇ ਬੋਰ ਹੈਗਾ ਇੱਥੇ ਤੁਹਾਡੇ ਧਰਤੀ ਤੋਂ ਲੱਗਿਆ ਹੋਇਆ ਡੂੰਘਾ? ਮੈਂ ਕਿਹਾ ਜੀ ਹੈਗਾ।
ਫੇਰ ਜੀ?
ਤੇ ਕਹਿੰਦਾ ਮਤਲਬ ਵੀ ਜੇ ਤੈਨੂੰ ਬੋਰ ਰਾਹੀਂ ਧੱਕ ਦਈਏ ਤਾਂ ਜਾ ਨਿਕਲੇ। ਮੈਂ ਕਿਹਾ ਆਹ ਗੱਲ ਸਿਆਣੀ ਆ, ਕੰਜਰਿਆ ਮੇਰੇ ਤੇ ਗਿਆ ਜਮਾ।
ਅੱਛਾ। ਫੇਰ?
ਉਹ ਫਿਰ ਭਾਈ ਗਿਆ ਲੈ ਕੇ ਬੋਰ ਲੱਗਿਆ ਸੀ ਪਟੇ ਵਾਲਾ ਉਦੋਂ ਤੇ ਪੱਖਾ ਹੁੰਦਾ।
ਅੱਛਾ ਜੀ।
ਉਹਨਾਂ ਨੇ ਮਾਰਿਆ ਨਾ ਜਦੋਂ ਦਾਜੂ ਧਰ ਕੇ, ਤੇ ਮਤਲਬ ਵੀ ਐਂ ਖਿੱਚ ਲਿਆ ਪੱਖੇ ਨੇ ਕੜੱਚ ਦੇ ਤੇ ਐਂ ਬਾਹਰ ਆ ਗਿਆ।
ਨਾ ਮੈਨੂੰ ਨੀ ਯਕੀਨ, ਉਹ ਰੋੜੀ ਜਾਂਦਾ।
ਮੈਂ ਬਾਹਰ ਆ ਕੇ ਭਾਈ ਮੈਂ ਤਾਂ ਐਂ ਖੜਾ ਡੱਗੀ 'ਚ, ਮੈਨੂੰ ਗੱਲ ਕਹਿੰਦਾ ਤੂੰ ਓਏ? ਮੈਂ ਕਿਹਾ ਮੈਂ ਥੱਲੜੀ ਦੁਨੀਆ 'ਚੋਂ ਆਇਆ। ਉਦੋਂ ਮਤਲਬ ਘੱਟੋ ਘੱਟ 20 ਪਿੰਡ ਦੇਖ ਕੇ ਗਏ ਮੈਨੂੰ ਵੀ ਬੰਦਾ ਬਚਿਆ ਕਿਵੇਂ।
ਬਸ ਜੀ, ਮੈਨੂੰ ਪਤਾ ਤੁਸੀਂ ਉਹ ਲੱਗ ਰਹੇ ਹੋ। ਬਸ।
ਬਾਹ ਨੀ ਤੇਰੇ ਕਮਲ ਗਏ, ਤੈਨੂੰ ਪਤਾ ਨਹੀਂ ਮੇਰੀਆਂ ਪਾਵਰਾਂ ਦਾ।
ਆਹੋ।
ਲੈ ਚਾਹ ਬਣਾ ਚੰਗੀ ਜੀ, ਮਾੜਾ ਮਾੜਾ ਪੱਤੀ ਪੁੱਤੀ ਤੇਜ਼ ਪਾ ਕੇ ਸ਼ੌਂਕ ਦੀ, ਨਾਲੇ ਐਂ ਕਰ ਚਮਚਾ ਪਾ ਲਿਆ ਕਰ, ਹੱਡ ਕਰਦਾ ਰਹਿੰਦਾ ਬੁੜੀ ਦਾ, ਮੰਨੀ ਨਹੀਂ ਹੁੰਦੀ ਆ ਗੱਲ।
ਆਹੋ, ਦੋਨੇ ਜੀ ਇੱਕੋ ਜੀ ਹੋ ਜਾਂਗੇ ਆਪਾਂ।
ਤੇ ਫੇਰ ਕੀ ਆ, ਖਾਈ ਜਾਵਾਂਗੇ ਬੈਠੇ, ਨਾਲੇ ਮੇਰੀ ਕਹਾਣੀ ਹੋ ਜਾਏਗੀ ਤੂੰ।
ਅੱਛਾ।
ਗਾਂਹ ਨਹੀਂ ਗੱਲ ਕਰਨੀ।
ਆ ਕਹਿ ਆਹੋ, ਤੁਹਾਨੂੰ ਐ ਵੀ ਕਹਿਣ ਜੋਗੀ ਨਹੀਂ ਰਹਿਣੀ।
ਹਾਂ ਕਹਿਣ ਜੋ ਛਾਰ ਤਾਂ ਪਹਿਲੇ ਦਿਨੋਂ ਬਾਹਲਾ ਸੀ ਮੈਂ।
ਹੁਸ਼ਿਆਰ ਤਾਂ ਬਹੁਤ ਹੋ ਤੁਸੀਂ। ਅੱਛਾ।
ਜਦੋਂ ਸ਼ੌਰਾਂ ਤੇ ਸਲਾ ਚੁੱਕਦੇ ਹੁੰਦੇ ਨਾ, ਸਾਡੇ ਇੱਕ ਗਾਂਜੂ ਗਾਂਜੂ ਹੁੰਦਾ, ਬਹੁਤ ਸਲਾ ਚੁਕਾਇਆ ਮੈਂ ਉਹਨੂੰ, ਲਿਫਾਫਾ ਭਰ ਦਿੰਦਾ ਪਿੰਡ 'ਚ, ਕਚੋਰਾ ਪੱਟੀਆਂ ਹੋਈਆਂ ਸੀ ਬਾਹਲੀਆਂ ਵੱਡੀਆਂ ਵੱਡੀਆਂ ਛੌਰਾਂ 'ਚ।
ਹੂੰ। ਅੱਛਾ। ਅੱਛਾ। ਫੇਰ ਜੀ?
ਬਾ ਮੈਂ ਚੁਕਾਉਂਦਾ ਉਹਨੂੰ ਜਦੋਂ ਛਲਾ, ਉਹ ਮੈਨੂੰ ਬੋਲ ਮਾਰਦਾ ਚੰਦ ਛਲਾ ਚੁਕਾ ਕੇ ਜਾ।
ਤੇ ਸ਼ੌਰ ਚ ਮਤਲਬ ਵੀ ਕਚੋਰ ਚ ਵੜ ਜਾਂਦੇ, ਲਫਾਫਾ ਭਰ ਕੇ ਲਿਆਂਦਾ ਉਹਨੂੰ ਪਿੰਡ ਚ।
ਅੱਛਾ।
ਹਾਂ, ਛਾਰ ਸੀ ਮੈਂ ਪਹਿਲੇ ਉੱਤੇ ਭਾਲੀ ਜਾਂਦੇ ਦੂਜੇ ਗੁਰਦਿਆਲ ਵਰਗੇ, ਬੰਤ ਵਰਗੇ, ਇੱਥੇ ਹੁੰਦੇ ਹੀ ਨਾ ਮੈਂ ਦੋ ਦੋ ਘੰਟੇ।
ਲੈ।
ਹਾਂ, ਤੇ ਉਦੋਂ ਮੈਨੂੰ ਕਹਿੰਦੇ ਕਿ ਇਹ ਹੁਸ਼ਿਆਰ ਆ ਜਵਾਕ ਸਾਰਿਆਂ ਚ, ਉਦੋਂ ਵੀ ਕਹਿੰਦੇ ਹੁੰਦੇ ਸੀ।
ਅੱਛਾ।
ਹਾਂ, ਹੁਸ਼ਿਆਰ ਸੀ ਤਾਂ ਹੀ ਤਾਂ ਤੂੰ ਲਿਆਂਦੀ, ਨਹੀਂ ਤਾਂ ਅੱਜ ਕੱਲ੍ਹ ਬੰਦੇ ਨੂੰ ਬੰਦਾ ਨਹੀਂ ਜੁੜਦਾ, ਛਿੱਕੇ ਨੂੰ ਛਿੱਕਾ ਵੀ ਨਹੀਂ ਜੁੜਦਾ ਬੰਦੇ ਨੂੰ ਅੱਜ ਕੱਲ੍ਹ।
ਹਾਂ, ਇਹ ਤਾਂ ਹੈਗਾ ਜੀ।
ਤੇ ਇੱਥੇ ਬੁੜੀ ਜੋੜੀ ਬੈਠੇ, ਕੋਈ ਕਲਾ ਤਾਂ ਹੈ ਹੀ। ਐ ਕਮਲ ਕੇ ਕੋਈ ਊਂ ਥੋੜੀ ਫਿਰਦੇ ਆ।
ਬਾਬਾ।
ਬੋਲ ਮਾਰ ਗਾਂਹ ਹੋ ਕੇ।
ਉਹ ਕਿਹੜਾ ਓਏ?
ਓ ਬਾਬਾ, ਪਾਲਾ ਮੈਂ ਤਾਂ।
ਆ ਜਾ, ਆ ਜਾ ਘਰੀ ਆ।
ਆ ਜਾ, ਆ ਜਾ, ਸਾਹਮਣੇ ਹੀ ਬੈਠਾ।
ਅੱਛਾ।
ਹਾਂ।
ਬੱਲੇ ਬੱਲੇ, ਨਾਲ ਗੁਰਦਿਆਲ ਝੂਠਾ ਵੀ ਆਉਂਦਾ।
ਹਾਂ, ਗੁਰਦਿਆਲ ਵੀ ਆ ਗਿਆ।
ਹੋਰ ਬਾਈ, ਠੀਕ ਆ ਪਰਿਵਾਰ?
ਹੋਰ ਬਾਬਾ?
ਵਧੀਆ ਵਧੀਆ।
ਵਧੀਆ ਵਧੀਆ ਵਧੀਆ, ਹੋਰ ਰਾਜੀ ਖੁਸ਼ੀ?
ਵਧੀਆ ਵਧੀਆ।
ਹੋਰ ਚੰਦ ਬੱਚਾ ਠੰਡ ਠਾਰੀ ਤੋਂ।
ਸਤਿ ਸ੍ਰੀ ਅਕਾਲ ਜੀ।
ਬੰਦੇ ਆ ਗਏ, ਬੰਦੇ, ਅੰਦਰ ਵਗ ਜਾ।
ਫਿਰ ਬੰਦੇ ਖਾਂਦੇ ਨੇ ਮੈਨੂੰ।
ਉਹ ਨਹੀਂ, ਹੋਸ਼ਨਾ ਦੀ ਪਰੀ ਲੈ ਜਾ ਲੁੱਟ ਕੇ ਕਈ ਵਾਰੀ ਬੈਰੀ ਵਗ ਜਾ ਅੰਦਰ।
ਵੇਖ ਤਾਂ ਲੈ ਮਾੜਾ ਯਾਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਜਿਹਦਾ ਮੈਨੂੰ ਬੁਲਾ ਲਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਚਾਚੀ।
ਓਏ ਉਹਨੂੰ ਵੀ ਬੁਲਾਉਣੀ ਜ਼ਰੂਰੀ ਆ।
ਸਤਿ ਸ਼੍ਰੀ
ਹਾਂ ਚਾਚੀ, ਕਾਹਦੀ ਚਾਚੀ? ਤੈਨੂੰ ਮਤਲਬ ਕੀ ਬੁੜੀ ਨਾਲ ਗੱਲ ਕਰਨ ਦਾ ਓਏ?
ਜਦੋਂ ਤੈਨੂੰ ਬਾਬਾ ਕਹਿਣਾ ਫਿਰ ਚਾਚੀ।
ਕਿਉਂ?
ਬਾਬਾ ਕਹੇ ਤੂੰ ਮੇਰੇ ਨਾਲ ਗੱਲ ਕਰ, ਮਾਲਕ ਮੈਂ ਆ।
ਤੇ ਬਾ
ਇੱਥੇ ਬੈ, ਇੱਧਰ ਬੈਠ। ਚੁੱਲ੍ਹੇ ਬੰਨੀ ਝਾਕ ਨੂੰ ਹੈ ਨਹੀਂ ਕਦੇ ਬਾਹਰ ਨਾਲੇ।
ਲੈ, ਕਿਉਂ ਅਸੀਂ ਕਦੇ ਬੁੜੀ ਨਹੀਂ ਦੇਖੀ ਯਾਰ?
ਹਾਂ, ਨਹੀਂ, ਬੁੜੀ ਦੇਖਣ ਵਾਲੇ ਤਾਂ ਨਹੀਂ, ਉਹ ਦੇਖੀ ਕਿਉਂ ਨਹੀਂ?
ਆਉਣਾ ਲਿਆ ਜੇ ਤਾਂ ਕਰਕੇ ਆ ਜਾਂਦੇ ਤੇਰੇ ਨਾਲ।
ਲਿਆ ਜਾ ਭੈਣ ਦੀ ਫੁੱਦੀ ਲਿਆ ਜਿਹਨੂੰ ਮੈਨੂੰ ਸੜਾ ਲਿਆ ਤੀਆਂ ਤੇ।
ਲਿਆ ਤੀਆਂ ਸਿਲਾਂ।
ਹਾਂ, ਹਰੇਕ ਬੰਦੇ ਹੀ ਆ ਕੰਮ ਨੂੰ ਫਿਰਦਾ।
ਆ ਮੇਰਾ ਵੀ ਫਾਹ ਪਵਾ ਦੇ ਬਾਬਾ, ਲੈ ਕਿੱਥੋਂ?
ਅੱਬਾ ਓਏ ਤੇਰੇ ਆਏ ਹਰੇਕ ਬੰਦੇ ਨੂੰ ਤੇਰੀ ਤੇਰੇ ਵਰਗੇ ਰੋਣਾ ਮੁੰਨਾ ਜਿਵੇਂ ਕਮਲਾ ਓਏ ਬੁੜੀ ਦੇ।
ਕਿਵੇਂ?
ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਕਿਆ ਟਾਈਮ ਆ।
ਕੀ ਯਾਰ ਆ?
ਬਾਬਾ ਵਾ।
ਇਹਨੂੰ ਜਾਂ ਸਾਕ ਕਰਾਉਣਾ ਗੱਡਿਆ ਰੇ, ਕਹਿੰਦਾ ਵੀ ਸਾਕ ਕਰਾ ਮੈਨੂੰ ਕਿਤੋਂ ਨਾ ਕਿਤੋਂ।
ਤੇ ਫਿਰ ਲਿਆ ਦੇ ਯਾਰ, ਜੈ ਜੀ ਤੂੰ ਲਿਆਈ ਬੈਠਾ ਕੂੰਜ ਵਰਗੀ ਜੀ ਤੂੰ ਲਿਆ ਦੇ ਉਹਨੂੰ।
ਮੇਰੇ ਵਾਲੀ ਤੇ ਬੜੀ ਜਗ੍ਹਾ ਤੇ ਤੂੰ ਲਿਆਈ ਬੈਠਾ।
ਉਹ ਚੰਗੀ ਚੀਜ਼ ਤਾਂ ਚੰਗੀ ਕਹੀ ਆ ਜਾਂਦਾ। ਓਏ ਮੈਂ ਤਾਂ ਜਿਹੜਾ ਕਿਤੇ ਚਾਹ ਲੈ ਕੇ ਆਈ ਆ।
ਮੈਂ ਤੈਨੂੰ ਅਜੇ ਚੱਕ ਓਏ ਮਾਰੀ ਜਨ।
ਉਹ ਮੈਂ
ਲੈ,
ਇਹ ਵੀ ਲੁੱਚੀ ਤੀਵੀਂ ਜਾਣ ਜਾਣ ਕੇ ਲੈ ਦਿੰਦੀ ਆ, ਤੈਨੂੰ ਕਈ ਵਾਰੀ ਕਹਿੰਦਾ ਬੰਦੇ ਹੁੰਦੇ ਬਾਹਰ ਨਾ ਨਿਕਲਿਆ ਕਰ।
ਓਏ ਉਹ ਤਾਂ ਭਾਂਡੇ ਧੋਂਦੀ ਫਿਰਦੀ ਆ।
ਤੇਰੀ ਬੜੀ ਨਿਗਾਹ ਭਾਂਡਿਆਂ ਚ।
ਹੈ ਬਾਬਾ।
ਲੈ,
ਇੱਧਰ ਝਾਕ ਲਿਆ
ਇੱਧਰ ਕੀ ਕੇਲੇ ਫਲੀਆਂ ਲਈ ਬੈਠਾ?
ਵੀ ਚਾਦਰਾ ਕਹੇ ਜਾਂ ਬੰਨਿਆ।
ਦਿਸੀ ਜਾਨਾ।
ਚਾਚੀ ਦੀ ਕਾਠੀ ਬੜੀ ਆ।
ਕਾਠੀ ਨੂੰ ਭੈਣ ਚੋਦਾ ਘੋੜੀ ਆ ਸਾਲਿਆ, ਕਾਠੀ ਦਾ ਮਾਰੇ ਥਾਂ ਨਿਗਾਹ ਮਾਰਦਾ ਓਏ।
ਉਹ ਮੈਂ ਤਾਂ ਊਂ ਦੇਖਦਾ ਹੂੰ, ਦੇਖ ਸੋਹਣੀ
ਤੁਸੀਂ ਐਂ ਕਰੋ, ਜਾਓ ਯਾਰ, ਜਾਓ
ਹਾਏ ਓਏ, ਓ
ਦੇਖ ਵਾ,
ਜਾਓ ਯਾਰ,
ਯਾਰ,
ਮੇਰੀ ਗੱਲ ਸੁਣ, ਉਹ
ਜਾਓ ਯਾਰ।
ਓਏ ਲੈ, ਹਾਂ ਫਿਰ ਯਾਰ ਉਹੀ ਤੇਰੀ
ਗੱਲ ਤਾਂ ਸੁਣ ਲੈ।
ਫਿਰ ਉਹੀ ਗੱਲਾਂ ਯਾਰ।
ਗੱਲ, 2 ਮਿੰਟ ਆ ਜਾਂਦੇ ਨੇ, ਕੀ ਗੱਲ ਆ ਯਾਰ?
ਨਹੀਂ, ਤੁਸੀਂ ਮੈਨੂੰ ਮਿਲਣ ਆਉਂਦੇ ਕਿ ਬੁੜੀ ਦੇਖਣ ਆਉਂਦੇ ਹੋ?
ਤੈਨੂੰ
ਤੈਨੂੰ ਮਿਲਣਾ ਉਹਨੇ, ਸਾਨੂੰ ਕੀ ਲੋੜ ਆ ਬੁੜੀ ਨੂੰ ਦੇਖਣ ਦੀ?
ਹਾਂ, ਇਹ ਨੰਬਰ ਜਾਂ ਨਸ਼ਾ ਖਵਾ ਪੜਾ ਯਾਰ।
ਸੋਹਣੀ ਸੋਹਣੀ ਚੀਜ਼ ਤਾਂ ਸੋਹਣੀ ਆਖੀ ਜਾਊ।
ਅੱਛਾ, ਜੇ ਉਦੋਂ ਵੀ ਸੋਹਣੀ ਚੀਜ਼ ਦਿਖਾ ਦਿਆਂ ਕੋਈ ਪਰਦੇ ਨਾਲ।
ਕੀ?
ਵੀ ਕੋਈ ਸ਼ਾਇਦ ਖਾ ਜਾ ਤੈਨੂੰ ਸੋਹਣੀ ਹੋਵੇ ਜਿਹੜੀ ਲਾਲ ਚ ਰੰਗ।
ਤੂੰ ਤਾਂ ਗਲਤ ਚੱਲਦਾ ਯਾਰ।
ਉਹ ਚੱਲ ਭੁੱਕੀ ਨੂੰ ਤਾਂ ਕੀ ਆ, ਚਾਹ ਹੀ ਪੀ ਲਾਂਗੇ।
ਹਾਂ
ਚਾਹ ਲਿਆਵਾਂ ਜੀ?
ਨਹੀਂ ਚਾਹ ਨੂੰ
ਹਾਂ, ਚਾਹ ਲਿਆਓ ਚਾਹ।
ਹਾਂ ਹਾਂ
ਇੱਥੇ ਕੋਈ ਮੁੰਡੇ ਦੀ ਛੱਟੀ ਤੇ ਆਏ ਆ, ਲਿਆਵਾਂ ਚਾਹ, ਮੈਨੂੰ ਤਾਂ ਕਦੇ ਪਿਆਈ ਨਹੀਂ।
ਹੋਰ ਤੂੰ ਬਿਨਾਂ ਚਾਹ ਤੋਂ ਰਹਿਣਾ?
ਨਾ ਬੜੀ ਸ਼ਾਮ ਕੌਰ ਮੋਹਣੀ ਵਾਂਗੂ ਨਿਖਰੀ ਫਿਰਦੀ ਆ ਪਾ ਕੇ ਲਾਲ।
ਉਹ ਚੰਗੀ ਆ ਬੁੜੀ ਇਹ।
ਤੂੰ ਅੰਦਰ ਸਾਲਾ ਚੰਗੀ ਦਾ ਕੰਮ ਕਰ ਓਏ,
ਚਾਚੀ ਚਾਹ ਤਾਂ ਲੈ,
ਲੈ ਜੀ, ਆਏ ਗਏ ਨੂੰ ਚਾਹ
ਲੈ
ਚਾਹ
ਪਾਣੀ ਤਾਂ ਪੁੱਛਦੀ ਹੁੰਦੇ ਆ।
ਲੈ ਹੈ ਫਿਰ।
ਅੰਦਰ
ਚਾਹ ਤਾਂ ਲਿਆ ਦਿਓ ਜੀ, ਚਾਹ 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 ਤਾਂ ਲਿਆ ਦਿਓ।
ਹਾਂ,
ਉਹ ਮੈਂ ਚਾਹ ਕਹਿਣਾ ਯਾਰ।
ਛੱਡ ਦਿਓ। ਓਏ ਕਿਉਂ ਬੈਠ ਗੋ, ਮੇਰਾ ਘਰ ਪਟਨਾ ਇੱਕ ਤੀਵੀਂ ਆ ਮੇਰੇ ਕੋਲੇ, ਭੈਣ ਦਾ ਮੂੰਹ ਮਗਰ ਲੱਗੇ ਫਿਰਦੇ ਹੋ।
ਉਹਦੇ ਤਾਂ ਨਹੀਂ ਫਿਰ।
ਉਹ ਮੈਂ ਤਾਂ ਊਂ ਕਹਿਤਾ, ਬੋਲ ਮਾਰ ਕੇ ਵੀ ਕਈ ਵਾਰੀ ਸੁਣਦਾ ਨਹੀਂ, ਆਏ ਹੋ ਕੇ ਕਹਤਾ।
ਹਾਂ,
ਮੈਂ ਮਾੜਾ ਜਿਹਾ ਅੰਦਰ ਜਾ ਕੇ ਨਾ ਕੇ ਆਵਾਂ ਅੰਦਰ
ਹੈਂ, ਆ ਜਾ ਉੱਧਰ ਜਾਇਆ ਉਹਨੇ।
ਓਏ ਬੈਠੋ ਤੁਸੀਂ।
ਯਾਰ ਉਧਰ
ਨਹੀਂ ਅੰਦਰ ਹੀ ਦੇਖਣਾ ਜਾਂ ਨਰਮਾ ਦਿਖਾ ਲਿਓ ਨਾ ਪਿਆ ਚਾਰ ਕੁਆਟਰ।
ਆ ਜਾ ਦਿਖਾ ਲੈਣੇ ਨਾ ਉਧਰ
ਚੱਲ
ਮੈਂ ਚਾਹ ਫੜ ਕੇ ਲਿਆਉਣਾ,
ਤੇਰੇ ਨਾਲ ਨਹੀਂ।
ਹਾਂ ਆ ਜੱਗ ਲੈ ਜਾ, ਖਾਲੀ ਪਿਆ ਲੈ।
ਚਾਹ ਫੜ ਕੇ ਲਿਆਉਣਾ ਅੰਦਰੋਂ। ਉਹ ਜੱਗ ਦਾ ਉਹਦੇ ਕੋਲ ਹੀ ਹੋਊ।
ਓਏ ਇੱਧਰ ਪਿਆ ਬਾਈ ਆ ਬਾਈ ਅਗਰ ਯਾਰ ਸਿਆਣਾ ਬਣੀ ਜਾਂਦਾ, ਇੱਜ਼ਤ ਆਪਦੀ ਆਪਦੀ ਹੱਥ ਚੁਣ ਗਿਆ ਮੈਂ ਟਾਲੀ।
ਮੈਂ ਆਖਿਆ ਚਾਹ ਫੜ ਲਿਆਉਣਾ, ਚੱਲ ਤੰਗ ਹੁੰਦੀ ਫਿਰ ਵਿਚਾਰੀ।
ਇਹ ਦੂਜੀ ਪਿਆ ਨੇ ਜੁੰਗਲੀ ਚ ਪਿਆ ਪਾਇਆ ਪੀਤਾ ਨਹੀਂ
ਲੈ ਫਿਰ ਤੇਰੀ ਉਹੀ ਗੱਲ ਪੁੱਠੀ।
ਨਹੀਂ, ਜਵਾਕ ਨੇ ਪੀਤਾ ਨਹੀਂ, ਰਿਆੜ ਪੜਿਆ ਤੂੰ ਪੀ ਲਾ।
ਪੀ ਲਾ ਤੂੰ,
ਜਵਾਕ ਵੀ ਹੋ ਗਿਆ ਬਾਬਾ ਤੇਰੇ ਕੋਲੇ?
ਹੈਂ
ਐਵੇਂ ਮਾਰੀ ਜਾਂਦਾ, ਕਿਹੜਾ ਜਵਾਕ ਆ,
ਜਵਾਕ ਵੀ ਹੋ ਗਿਆ?
ਆ ਹੋ ਗਿਆ ਹੈਂ, ਬਸ ਹੋ ਅੱਠ ਕੁੰਗਲਾਂ ਰਹੀ ਤੇ 10 ਦਾ
ਕਿੱਡਾ ਕੁ ਹੈ?
ਇਹ ਤਾਂ ਛੋਟਾ ਹੀ ਆ।
ਛੋਟੇ ਹੀ ਆ, ਮਤਲਬ ਏਦਾਂ ਕਿ
ਹਾਂ, ਆ ਗਿੱਠ ਮੁੱਠ
ਅੱਠ ਉਂਗਲਾਂ ਦਾ ਜਵਾਕ।
ਵੀ 10 20 ਦਿਨਾਂ ਦੇ ਜਾਂ ਮਹੀਨੇ ਦਾ ਲਾ ਲਾ।
ਗਿਆ।
ਫਿਰ ਚਾਚੀ ਤਾਂ ਤੁਰੀ ਫਿਰਦੇ ਜੀ ਮਹੀਨੇ ਕਦੀ ਆਏ।
ਓਏ ਨਹੀਂ ਇਹ ਤਾਂ ਆਏ ਨਹੀਂ ਕੰਜਰ ਜਿਹਾ, ਜਿਹੜੀ ਗਿੱਠ ਮੁੱਠੀਆਂ ਦੁਨੀਆ 'ਚ ਨਹੀਂ ਗਿਆ ਮੈਂ, ਉੱਥੋਂ ਲਿਆਇਆ ਮੈਂ ਸ਼ਕਤੀ ਨਾਲ, ਉਹਨਾਂ ਨੇ ਮੈਨੂੰ ਦੇਤਾ ਸੀ।
ਹਾਂ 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 ਅੱਛਾ ਉੱਥੋਂ ਲਿਆਇਆ।
ਮੈਂ ਤੈਨੂੰ ਪਹਿਲਾਂ ਤੇਰੀ ਚਾਚੀ ਨੂੰ ਦੱਸ ਕੇ ਉਹ ਫਿਰ ਹੁਣ ਗਿੱਠ ਦੇ ਤਾਂ ਬੰਦੇ ਹੁੰਦੇ ਸਾਰੇ, ਉਹ ਅੱਠ ਉਂਗਲਾਂ ਦੀ ਹੂ ਜਵਾਕ
ਹਾਂ ਹਾਂ ਉਹ ਗੱਲ ਜੀ ਤੇਰੀ ਕਿਹੜਾ ਸੁਣ।
ਹਾਂ, ਛੋਟਾ ਜੰਮਦਾ
ਠੀਕ ਹੈ ਠੀਕ ਹੈ। ਉਹ
ਆ ਗੱਲ।
ਹਜੇ,
ਹਾਂ
ਫਿਰ ਮੈਂ ਉਹ ਗੱਲ ਸੁਣੀ ਸੀ ਤੇਰੀ, ਉਹ ਥੱਲੇ ਗਿਆ ਸੀ ਤੂੰ।
ਸਮਝ ਗਿਆ।
ਹਾਂ
ਹਾਂ ਇੱਕ ਗੱਲ, ਇਹ ਕੋਈ ਡਾਕਟਰ ਹੈਗਾ ਨਿਗਾਹ ਯਾਰ ਜਵਾਕ ਦੇ ਸਿਰ ਚ ਮੋਰੀ ਬਚ ਰੂ ਕਿ ਨਹੀਂ?
ਉਹ ਉਧਰ ਦੀ ਦੁਨੀਆ 'ਚ ਹੁੰਦੀ ਨਾ ਹੋਵੇ ਸਿਰ 'ਚ ਮੋਰੀ।
ਇਹ ਵੀ ਗੱਲ ਸਹੀ
ਕੀ ਆ
ਹਾਂ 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 ਸਾਹ ਲੈਣ ਨੂੰ।
ਕੀ ਆ ਨਾ, ਸਾਹ ਲੈਣ ਨੂੰ ਨਾ ਗੁਰਦਿਆਲ ਨੂੰ ਪੁੱਛਾਂ।
ਕੀ ਆ?
ਪੁੱਛ ਪੁੱਛ।
ਮਤਲਬ ਜਿਹੜਾ ਮੈਂ ਗਿੱਠ ਮੁੱਠ ਦੀ ਦੁਨੀਆ ਤੋਂ ਜਵਾਕ ਲਿਆਇਆ
ਹਾਂ
ਚਾਚੀ ਚਾਹ ਬਣੀ ਨਹੀਂ?
ਉਹ ਮਤਲਬ ਖਾਦਾ ਕਿ ਨਾ
ਧਰ ਰੱਖੀ ਹੈ ਬਈ।
ਹਾਂ,
ਓਏ ਸਾਲਾ ਚਾਚੀ ਦਾ
ਉਹ
ਭਾਂਡੇ ਭਾਂਡੇ ਮੈਂ ਚੱਕ ਲਿਆਣਾ, ਕੋਈ ਨਹੀਂ।
ਬਹਿ ਗਿਆ ਕੰਮ ਛੁੱਟਿਆ। ਅਸਲ ਜਵਾਕ ਜਿਹੜਾ ਲਿਆਇਆ ਨਾ ਮੈਂ ਦੁਨੀਆ ਚ ਗਿੱਠ ਮੁੱਠੀਆਂ ਦੇ, ਉਹਦੇ ਯਾਰ ਸਿਰ ਚ ਮੋਰੀ ਬਚ ਰਹੂ ਕਿ ਨਾ ਯਾਰ?
ਹਾਂ, ਬੈਠਾ ਹੀ ਆ, ਹੋਰ ਕੀ ਕਰੇ ਨਾ। ਹਾਂ, ਹੋ ਬਾਚੂ ਜੀ, ਬਚਨ ਨੂੰ ਕੀ ਆ?
ਅੱਛਾ
ਹਾਂ, ਉਹ ਤਾਂ ਘੋੜੇ ਵਰਗੇ ਫਿਰਦੇ ਹੁੰਦੇ ਆ।
ਦੇਖਿਆ ਤੂੰ ਕਦੇ?
ਨਾ ਯਾਰ, ਮੈਂ ਦੇਖ ਸੁਣਿਆ ਮੈਂ ਤਾਂ।
ਦਿਖਾਵਾਂ?
ਨਾ ਨਾ, ਮੈਂ ਨਹੀਂ ਦੇਖਦਾ।
ਅੰਦਰ ਸੁੱਤਾ ਪਿਆ, ਸੁੱਤਾ ਪਿਆ ਯਾਰ ਅੰਦਰ ਕਿ ਪਿਆ ਰਿਹਾ।
ਓਏ ਹਵਾ ਵੱਜੂ, ਐਵੇਂ ਬਿਮਾਰ ਹੋ। ਓਏ ਬਿਮਾਰ ਹੋ ਜੂ, ਹਵਾ ਵੱਜੂ ਉਹਨੂੰ।
ਇਹ ਵੀ ਗੱਲ ਸਿਆਣੀ, ਇਹ ਵੀ ਗੱਲ ਸਿਆਣੀ, ਇਹ ਵੀ ਗੱਲ ਸਿਆਣੀ।
ਔਰ ਪਰਦੇ ਚ ਹੀ ਰੱਖਿਆ ਕਰ ਉਹਨੂੰ ਤਾਂ।
ਮਤਲਬ ਯਾਰ ਇੱਕ ਮੈਨੂੰ ਹੋਰ
ਨਾ ਬਾਬਾ ਰੋਂਦਾ ਰਹਿੰਦਾ ਨਹੀਂ ਉਹ?
ਰੋਂਦਾ ਤਾਂ ਦਿਨੇ ਤਾਂ ਨਹੀਂ ਬੋਲਦਾ, ਰਾਤ ਨੂੰ ਬੜੀ ਰਿਆੜ ਕਰਦਾ।
ਉਹ ਹਨੇਰੇ ਚ ਜਾਲੇ ਰੋਂਦਾ।
ਰਾਤ ਨੂੰ ਇੰਜਾਂ ਕਹੀਆਂ ਸਿੱਟਦਾ।
ਇੰਚਾ ਤੇ ਬਾਲ ਦਾ ਪਾਈ ਚੱਲਿਆ ਨਹੀਂ ਜਾਂਦਾ।
ਕਿਉਂ?
ਅੱਛਾ।
ਚੱਲਿਆ ਨਹੀਂ ਕਿ ਬਾਲ ਦਾ ਚੱਲਿਆ ਨਹੀਂ ਜਾਂਦਾ ਰੋਂਦਾ ਤਾਂ।
ਉਹ ਰੋਣਾ ਕਿਉਂ ਆ?
ਲੈ ਆ ਯਾਰ ਤੂੰ ਤਾਂ ਫਿਰ।
ਤਾਂ ਵੀ ਇੰਜਾਂ।
ਉਦੋਂ ਤਾਂ ਜਮਾ ਬੜਿਆ ਵਰਗੀ ਹੋ ਜਾਂਦਾ।
ਉਹ ਮੈਂ ਤਾਂ ਉਹ ਪੁੱਛਦਾ, ਉਧਰਲੀ ਦੁਨੀਆ ਦੀ ਇੰਜਾਂ ਤਾਂ ਸਿੱਟਦੇ, ਇੰਜਾਂ ਕਹੀਆਂ ਸਿੱਟਦਾ।
ਅੰਡੇ ਡਿੱਗੀਆਂ ਪੱਟਾ ਦਿਖਾ ਕੇ ਲਿਆ ਮੈਂ ਨਰਮੇ ਜਿਹਾ ਫੁੱਟਾਂ ਵਰਗੀਆਂ ਚਿੱਟੀਆਂ ਚਿੱਟੀਆਂ।
ਲੈ ਕੱਪੜੇ ਜਿਹੇ ਫੜਾ ਆਂਦੇ, ਧੋ ਦਾਂਦੀ।
ਆ ਵਗ ਜਾ ਅੰਦਰ ਵਗ ਜਾ।
ਲੈ ਮੇਰਾ ਵੀ ਸਾਫਾ ਹੈਗਾ, ਪਾਣੀ ਕੱਢ ਦੇ ਭਾਈ।
ਸਾਲਾ ਸਾਫੇ ਦੇ ਪੰਨੇ ਕੱਪੜੇ ਹੁਣ ਧੋਤੇ ਕੇ ਨੀਕਰ ਵੀ ਲਾ ਕੇ ਫੜਾ ਦੇ, ਕਿਉਂ ਨਹੀਂ ਖੜਾ ਛੱਡਦੀ? ਵਗ ਜਾ ਬਾਹਰ
ਚਾਚੀ ਆਏ ਚਾਹ।
ਲੈ ਆ ਸਾਫਾ ਜਿਹਾ ਫੜਿਆ, ਮੈਂ ਪਾਣੀ ਕੱਢ ਲੂੰ।
ਸਿਆਣਾ ਬਣ ਓਏ, ਮੈਂ ਤੈਨੂੰ ਦੱਸਾਂ ਕਰ ਕੇ ਮੈਂ ਲਿਆ ਜਾਏ ਥੋੜੀ ਜਿਹੀ ਬੁੜੀਆਂ ਨੂੰ ਚੁੰਬੜੀ ਜਾਉ।
ਲੈ ਫਿਰ ਯਾਰ ਉਹੀ ਗੱਲ ਆ।
ਉਹ ਬੁੜੀਆਂ ਨੂੰ ਚਾਚੀ ਆਇਆ ਯਾਰ।
ਸਾਲਾ ਚਾਚੀ
ਓਏ ਐ ਗੁੜ ਦੀ ਡਲੀ ਆ, ਮੂੰਹ ਚ ਪਾ ਲਾਂਗੇ ਯਾਰ।
ਤੁਹਾਡੇ ਤੇ ਤਵਾਰੀ ਕੀ ਆ ਓਏ?
ਕਿਉਂ ਤਵਾਰੀ ਨੇ ਅਸੀਂ ਨਹੀਂ ਵੇਚਤੇ ਆ?
ਤੇ ਬੇਇੱਜ਼ਤੀ ਹੋ ਤੁਸੀਂ ਕਦੇ ਦੀਵਾਲੀ ਤੇ ਜਿਹੜਾ ਤਾਹਾਂ ਚੜਦਾ ਲਿਫਾਫਾ ਯਾਰ,
ਹਾਂ,
ਹਾਂ।
ਤੁਸੀਂ ਸਹੁੰ ਖਾ ਕੇ ਦੱਸਿਓ ਵੀ ਸੋਥੋਂ ਜ਼ੋਰ ਲਾ ਲੈ ਚੜਿਆ ਕਦੇ?
ਲਫਾਫਾ ਨਾ ਯਾਰ।
ਹਾਂ, ਬਸ ਵੀ ਤੁਸੀਂ ਉਹਦੇ ਲਾਇਕ ਵੀ ਨਹੀਂ, ਬੁੱਢੀ ਕਿੱਥੋਂ ਭਾਲ ਦਿਓ ਯਾਰ।
ਬੁੜੀਆਂ ਲੈ, ਅਸੀਂ ਤੇ ਕੋਈ ਬੁੜੀ ਲੈਣ ਆਉਣਾ, ਗੱਲਾਂ ਲੈਣੀਆਂ ਕਰਦਾ ਯਾਰ।
ਭਾਈ ਭਾਈ ਜਾਨਾ ਛਾਣਾ ਬੜਾ ਨੂੰਹਾਂ ਧੀਆਂ ਵਾਲਾ ਕੰਜਰ ਜਿਹਾ ਕਿਉਂ ਐਵੇਂ?
ਹਾਂ।
ਮੇਰੇ ਵਰਗੇ ਤਾਂ ਚੱਲ ਹੱਕ ਆ,
ਹਾਂ,
ਓਏ ਮੈਂ ਤਾਂ ਆਖਿਆ ਸਾਫੇ ਦਾ ਪਾਣੀ ਕਢਾ ਲਾ।
ਹਨਾ ਬਾਬਾ?
ਇੱਕ ਯਾਰ ਕਰ ਯਾਰ ਹੋਰ ਰਹਿ ਜੋ ਯਾਰ, ਕਿਸੇ ਬਾਬੇ ਤੋਂ ਤਵੀਤ ਤਾਂ ਗੱਲ ਲਿਆਵਾਂਗੇ ਯਾਰ, ਕਿਵੇਂ ਕਰਾਂ?
ਕਿਵੇਂ?
ਕਿਵੇਂ?
ਰਾਤ ਨੂੰ ਨਾ ਸੁਖਨੇ ਯਾਰ ਖੂਹ ਚ ਡੋਲ ਡਿੱਗਦਾ ਦਿੰਦਾ ਯਾਰ।
ਖੂਹ
ਖੜਕਾ ਤਾਂ ਨਹੀਂ ਵਾਲਾ ਕਰਦਾ?
ਪੂਰਾ ਹੀ ਹੁੰਦਾ।
ਅੱਛਾ ਕਿ
ਹਾਂ, ਕਿ ਮਤਲਬ ਵੀ ਖੜਕਾ ਯਾਰ ਕਿ ਮਤਲਬ ਆਏ ਇਹ
ਕਿਹੜੇ ਲੋਟ ਹੁੰਦਾ ਬਾਬਾ ਖੜਕਾ?
ਉਹ ਪਾਣੀ ਚ ਵੱਜਦਾ ਫਿਰ।
ਇਹ
ਪਾਣੀ ਚ ਪਾਣੀ ਚ ਕਿ ਕੋਈ ਛੱਟਾ ਹੈ,
ਹਾਂ ਹਾਂ, ਉਹਦਾ ਖੜਕਾ ਹੁੰਦਾ। ਦੇਖੋ ਯਾਰ, ਪੁੱਛ ਲਿਆ ਯਾਰ ਭਰਾਵਾ।
ਕੋਈ ਛੱਟਾ ਲਾ ਕੇ ਦੇਖੀ ਭਲਾ।
ਖੂਹ ਚ ਡੋਲ ਹੈ, ਡੋਲ ਦਾ।
ਹਾਂ, ਡੋਲ ਦਾ ਦੂਆ ਬਣ ਗਿਆ ਦੂਆ।
ਵੀ ਗੋਲ ਹੁੰਦਾ ਖੂਹ ਦਾ।
ਡੋਲ ਦਾ, ਹਾਂ, ਦੂਆ ਬਣ ਗਿਆ ਡੋਲ ਦਾ।
ਨਾ ਨਾ, ਬਿੰਦੀ ਬਣੂ ਗੋਲ ਹੁੰਦਾ।
ਹਾਂ ਬਿੰਦੀ, ਹਾਂ ਦੋ ਇਹ ਵੀ ਗੱਲ ਸਿਆਣੀ ਤੇ ਖੂਹ ਦੀ
ਹਾਂ, ਤੇ ਖੂਹ ਦਾ ਤੇ ਖੂਹ ਦੀ ਦਾ ਬਣੂ ਬਿੰਦੀ ਗੋਲ ਆ, ਤੇ ਉਹਦਾ ਬਣੂ ਇੱਕ ਉਹ ਲੰਮਾ ਡੋਲ ਆ।
ਬਿੰਦੀ ਡੋਲ ਦਾ ਇੱਕ ਬਿੰਦੀ ਏਕਾ ਬਣ ਗਿਆ।
ਹਾਂ, ਬਿੰਦੀ ਇੱਕ ਆ, 10
10 ਬਣ ਗਏ,
10 ਬਣ ਗਏ,
ਬਣ ਗਏ।
10 ਬਣ ਗਏ।
ਪਲਟ ਲਾ ਦੇ ਇੱਕ ਮੁੰਡਾ।
ਪਲਟ ਲਾ ਦੇ, ਇੱਕ ਮੁੰਡਾ ਬਣ ਗਏ।
ਇੱਕ ਮੁੰਡਾ
ਇਹ ਤਾਂ ਛੱਟਾ ਲਾ ਕੇ ਦੇਖੀ, ਇਹ ਤਾਂ ਹੀ ਦਿੰਦਾ ਉਹ ਨਾ।
ਹੋ ਸਕਦਾ। ਹਾਂ, ਤੂੰ ਸੇਵਾ।
ਕਈ ਵਾਰੀ ਦੀਂਦੇ ਨਹੀਂ ਪਾਣੀ ਪਾਣੀ ਦੇਣ ਯਾਰ, ਉਦੋਂ ਵੀ ਦੇਖ ਲਾ, ਉਦੋਂ ਨਹੀਂ ਦੀਂਦਾ, ਇਹ ਕੀ ਗੱਲ ਬਣੀ ਯਾਰ।
ਅੱਛਾ, ਉਹਦਾ ਤੂੰ ਸੇਵਾ ਵਾਲੀ ਕਰਦਾ ਦੇਵੀ ਦੇਵਤਿਆਂ ਦੀ, ਤਾਂ ਕਰਕੇ ਆ ਤੈਨੂੰ ਸੱਟਾ ਦੇ ਜਾਂਦੇ ਆ।
ਤਾਂ ਕਰਕੇ ਹੈ ਨਾ ਰਾਤ ਮੰਨ ਲਾ ਦੇਖ ਲੈ ਤੂੰ ਐ ਲਾ ਲਾ ਵੀ ਤੁਹਾਡੇ ਅੰਦਰਲੇ ਘਰੇ ਆ ਉਹ ਬੀਹੀ ਜੀ ਚ ਤੇ ਬਾਂਸ ਬੋਕੀ ਨਾਲ ਜਾਣੋ ਜੀ ਕਿੱਲੇ ਗੱਡੀ ਜਾਨਾਂ ਦੇ ਉੱਥੇ ਮੇਰਾ ਕੀ ਮਤਲਬ ਹੋਇਆ।
ਹਾਂ। ਅੱਛਾ। ਹਾਂ। ਅੱਛਾ।
ਹੋਰ ਮੈਂ ਕਿਹਾ ਚੱਲ ਇਹ ਗੁਰਦਿਆਲ ਕਾ ਪੁਰਾਣਾ ਘਰ ਬੀਹੀ ਚ ਕਿੱਲੇ ਗੱਡੀ ਜਾਂਦੇ ਆ ਯਾਰ। ਮੈਂ ਕਿਹਾ ਦੇਖੋ
ਫੇਰ
ਉਹ
ਹੈਂ
ਤਾਂ ਬਾਬਾ ਤੂੰ ਉਹਦੇ ਕੋਲੇ ਜਾ, ਬਾਬੇ ਕਿੱਲ ਪੱਟ ਕੋਲੇ।
ਕਿੱਲ ਪੱਟ ਕੋਲ
ਹਾਂ, ਉਹ ਦੱਸਦਾ।
ਉਹ ਯਾਦ ਰਹਿ ਜਾਂਦੇ ਦਿਨ ਵਾਲੀ ਗੱਲ, ਮੈਨੂੰ ਤਾਂ ਇਹ ਲੱਗਦਾ ਕਿਤੇ ਦੇ
ਦੇਣ ਵਾਲੀ ਗੱਲ ਤਾਂ
ਜਾਂ ਹਾਂ ਕੋਈ ਗੱਲ ਬਣਦੀ ਆ।
ਐ ਵੀ ਹੋ ਜਾਂਦਾ।
ਹਾਂ ਯਾਰ
ਚਾਚੀ ਚਾ ਉਹ ਚਾ
ਮੈਂ ਕਿਹਾ ਖੜ ਕਿਉਂ ਕਿ ਕੀ ਗੱਲ ਹੈ ਕਰੇ ਬੁੜੀ ਨਹੀਂ ਦੇਖੀ ਕਦੇ।
ਦੇਖੀ ਨਹੀਂ ਤਾਈਓ।
ਯਾਰ ਛਾਣਾ ਬਣ ਇੱਥੇ।
ਹਾਂ, ਉਹ ਮੈਂ ਤਾਂ ਇਹ ਦੇਖਣਾ
ਮੈਂ
ਓਏ ਮੇਰੀ ਗੱਲ ਸੁਣ,
ਅੰਦਰ ਦੇਖਦਾ ਹੀ, ਮੈਂ ਕਿਹਾ ਨਰਮਾ ਕਿੰਨਾ ਕੁ ਰੱਖੀ ਬੈਠਾ।
ਇਹਦਾ ਤਾਂ ਜਮਾ ਨਹੀਂ ਹੱਕ, ਇਹਦਾ ਤਾਂ ਜਮਾ ਨਹੀਂ ਹੱਕ ਬਣਦਾ, ਮੇਰਾ ਹੱਕ ਬਣਦਾ, ਮੈਂ ਵਗ ਜਾਨਾ ਹਨਾ।
ਹਾਂ ਹਾਂ, ਤੂੰ ਹੋ ਜਾ
ਨਹੀਂ
ਹਾਂ
ਅੱਗੇ, ਪਾਲਾ ਖੀਰ ਚ ਹੱਥ।
ਸਿਆਣਾ ਬੰਦਾ ਸੋਹਣਾ ਲੱਗਦਾ।
ਹੋਰ ਉਹੀ ਤਾਂ ਗੱਲ।
ਇਹਦਾ ਕੀ ਹੱਕ? ਤੇਰਾ ਹੱਕ ਬਣਦਾ।
ਹਾਂ ਮੇਰਾ ਹੱਕ ਵਾ।
ਹਾਂ ਲੈ,
ਆ ਜਾ, ਤੇਰਾ ਹੱਕ ਨਹੀਂ
ਆਏ ਕਿਵੇਂ?
ਇਹਨੂੰ ਦਿਖਾ ਦੇ ਭਾਈ।
ਫਿਰ ਹੱਕ ਬਣਦਾ ਤੇਰਾ।
ਹੋਰ
ਨਾ ਮੈਂ ਨਹੀਂ ਤੇਰੇ ਨਾਲ ਜਾਂਦਾ।
ਚੱਲ ਨਾ ਜਾ ਫਿਰ, ਜਦੋਂ ਦਿਖਾਉਣਾ ਉਦੋਂ ਦੇਖਦੇ ਨਹੀਂ ਉਹ ਆਏ ਜਦ ਕੱਢ ਕੋਈ
ਦੇਖ। ਹਾਂ ਚਲ ਮੈਂ ਨਰਮਾ ਤਾਂ ਦੇਖਾਂ ਕਿੰਨਾ ਕੁ ਰੱਖੀ ਬੈਠਾ ਅੰਦਰ।
ਨਰਮਾ।
ਹਾਂ
ਤੂੰ ਯਾਰ ਭਲਾ ਸਿਰ ਲਾ ਕੇ ਦੱਸ ਦੇਗਾ ਵੀ ਕਾ ਪੰਡਾ ਹੋਣੀਆਂ?
ਨਾ, ਸਿਰ ਤਾਂ ਨਹੀਂ ਮੈਂ ਲਾਉਂਦਾ।
ਨਹੀਂ ਲਾਉਂਦਾ?
ਨਾ ਨਾ ਨਾ, ਜਾਣੀਆਂ ਕੋਈ ਮਾਰੇ ਮਗਰੋਂ।
ਨਹੀਂ, ਮੈਂ ਕਿਹਾ ਐਂ ਸਿਰ ਮਾਰ ਕੇ ਵੀ ਕਾ ਪੰਡਾ ਪਤਾ ਲੱਗੂ, ਤੂੰ ਢਵਾਈ ਜਾ ਰਿਹਾ ਪਹਿਲਾਂ।
ਸਿਰ ਤਾਂ ਨਹੀਂ ਮੈਂ ਲਾਉਂਦਾ ਪੰਡ ਨਾਲ ਭਰਾਵਾ।
ਸਿਰ ਤਾਂ ਲਾ ਹੈ ਬਾਬਾ,
ਅੱਛਾ,
ਨਾ
ਸਿਰ ਤਾਂ ਲਾਉਂਦਾ ਰਿਹਾ ਇਹ।
ਓਏ ਵੀ ਤੂੰ ਮੈਨੂੰ ਕਿੱਥੇ ਦੇਖ ਲਿਆ ਓਏ?
ਤਾਂ ਹੀ ਕਹਿਣਾ ਐਂ ਦੱਸ ਦਿੰਦਾ ਵੀ ਕਿੰਨਾ ਨਰਮਾ।
ਹਾਂ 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 ਹੀ ਮੈਂ ਸੁਣਿਆ।
ਲੈ ਕੁੜੀ ਚੋਂ ਤਾਂ ਕੋਲੇ ਬੈਠੇ ਹੀ ਮੇਰੀ ਬੇਇੱਜ਼ਤੀ ਕਰੀ, ਕਿੱਥੇ ਦੇਖ ਲਿਆ?
ਦੱਸ ਲੈ ਜਾ ਤੜਕੇ ਮੈਂ ਮੰਡੀ ਲੈ ਕੇ ਜਾਣਾ ਤੜਕੇ।
ਗੇ ਗੇ ਗੇਲੇ ਕੇ ਉਹ ਉਹਨਾਂ ਨੇ ਬੋਰੀਆਂ ਨਾਲ ਨਹੀਂ ਸਿਰ ਲਾਈ ਬੈਠਾ ਸੀ, ਉਹਨਾਂ ਨੂੰ ਦੱਸਿਆ ਸੀ, ਕਹਿੰਦਾ ਇੰਨਾ ਵਜਨ ਹੈ, ਕਹਿੰਦਾ
ਕਿੱਥੇ? ਲੈ
ਆ
ਗੇਲੇ।
ਉਹ ਤਾਂ ਮੈਂ ਕੋਲ ਦੀ ਲੰਘਿਆ ਨਹੀਂ, ਮੈਨੂੰ ਕਹਿੰਦਾ ਕਿੰਨਾ ਕੁ ਝੋਨਾ?
ਹਾਂ
ਮੈਂ ਕਿਹਾ ਭਾਈ ਫੋਰ ਮੈਂ ਗਿਣ ਲਓ ਆਪਦੀਆਂ।
ਫਿਰ ਸਿਰ ਕਾਹਤੋਂ ਲਾਇਆ ਸੀ?
ਆਹ ਗੱਲ ਸੀ, ਮੈਂ ਸਿਰ ਕਿੱਥੇ
ਸਿਰ ਲਾ ਕੇ ਦੱਸਦਾ ਹੈ।
ਓਏ ਇਹ ਤਾਂ ਇਹ ਆ ਭਰਾਵਾ, ਕੇਰਾਂ ਤੋਂ ਐ ਚ ਲੈਣ ਬਾਗੇ ਲਾਲ ਮਿੱਟੀ, ਸਾਡੇ ਹੁੰਦਾ ਆਸ਼ਾ ਟਰੈਕਟਰ, ਤੇ ਉਹ ਕੰਜਰਾਂ ਦੇ ਦਾ ਮਤਲਬ ਵੀ ਟੂਪਾਂ ਖੜਮੀਆਂ ਸੀ, ਖੜਿਆ ਹੁੰਦਾ ਬਾਹਲਾ, ਤੇ ਭਾਈ ਟਰਾਲੀ ਮਤਲਬ ਭਰ ਲਈ, ਭਰ ਲਈ ਟਰਾਲੀ।
ਹਾਂ ਅੱਛਾ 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 ਹੂੰ
ਤੂੰ ਐ ਮੰਨ ਵੀ ਟਰਾਲੀ ਭਰ ਲਿਆ, ਟਰੈਕਟਰ ਖੜਾ, ਇਹ ਮਤਲਬ ਮੂਹਰੇ ਬੰਪਰ ਸੀ ਛੋਟਾ ਜਿਹਾ ਗੁਰਦਿਆਲ, ਉੱਤੇ ਖੜ ਗਿਆ, ਖੜੀ ਮਾਰਿਆ
ਅੱਛਾ ਅੱਛਾ
ਬੈਂਪਰ ਤੇ।
ਅਭੀ ਊਂ ਤਾਂ ਵੀ ਧਾਰਨ।
ਆਹ ਬੈਂਪਰ ਕਿਹੜਾ ਤੇਰਾ? ਮੈਂ ਮੁਝੇ ਗਾਲ
ਚੱਲ।
ਜਦੋਂ ਭਾਈ ਛੱਡਿਆ ਕਲੱਚ ਤੀਜੇ ਗੇਅਰ ਚ,
ਸੁਣੀ ਸੀ।
ਹੂੰ
ਐਂ ਜਦੋਂ ਐਂ ਉਲਟਾ ਕੇ ਤਾਂ ਛਤਰੀ ਉੱਤੋਂ ਦੀ ਮਗਰ ਮਾਰਿਆ।
ਉਹ ਬਸ ਉਹ ਮਾਰੀ ਜਾਂਦਾ ਗੱਪ,
ਤੇ ਆਖੇ ਮੈਂ ਤਾਂ ਆਇਆ ਜੇ ਆਖੇ ਮੈਂ ਕਿਹੜਾ ਟਰੈਕ ਦੇ ਮੂਹਰੇ ਚੜ ਗਿਆ, ਖੜਾ ਨਹੀਂ ਹੁੰਦਾ।
ਹੂੰ
ਤੇ ਮਖੇ ਜਮਾ ਧੱਕੇ ਨਾਲ ਹੁੰਦੇ ਰਹਿੰਦੇ ਨਹੀਂ ਖੜਾ ਹੋਏ ਬਿਨਾਂ।
ਉਹ ਤਾਂ ਹੋਊ,
ਤੇ ਉਹੀ ਗੱਲ ਭਰਾਵਾ, ਤੇ ਉਦੋਂ ਦਾ ਇਹਦੀ ਧੌਣ ਆਏ ਜੋ ਉਦੋਂ ਦੀ ਹੋਈ ਆ, ਆ ਕੇ ਟਰਾਲੀ ਚ ਗੁੱਡ ਗਿਆ ਸਿਰ,
ਉਹ ਮੈਂ ਗੱਪ ਮਾਰੀ ਜਾਂਦਾ ਇੱਥੇ ਬੈਠਾ ਡੱਕ ਡੱਕ। ਹਾਂ
ਸਿਰ ਤਾਂ ਫਿਰ ਉੱਥੋਂ ਸਿਰ ਲਾਉਣ ਲੱਗ।
ਉੱਥੋਂ ਹੀ ਸਿਰ ਲਵੱਈਆ ਵੱਜਦਾ ਏ।
ਹਾਂ
ਓਏ ਡੱਕਾ ਨਸ਼ੇ ਦਾ ਮਾਰੀ ਜਾਂਦਾ ਬੌੜ ਯਾਰ।
ਉਦੋਂ ਬਾਅਦ ਐਵੇਂ ਮਰੀ ਜਾਂਦਾ
ਹਾਂ
ਉੱਥੋਂ ਸਿਰ ਲਵਾਈਆ ਕਹਿਣ ਲੱਗ ਗਏ।
ਬਹੁਤ ਯਾਰ, ਗੱਲ ਝੂਠਾ ਗੱਲ ਕੋਈ।
ਉਹ ਐਵੇਂ ਗੱਪ ਮਾਰੀ ਜਾਂਦਾ, ਤੂੰ ਕਿੱਥੇ ਮੈਨੂੰ ਵੇਖ
ਓਏ
ਚੱਲ
ਲਿਆ ਯਾਰ?
ਕਿਉਂ ਯਾਰ ਐਵੇਂ ਮਰੀ।
ਐਂ ਕਰ ਬਾਬਾ ਯਾਰ, ਕਿਉਂ ਰੌਲਾ ਪਾਇਆ ਤੂੰ ਯਾਰ? ਇੱਕ ਚਾਹ ਪੁੱਛ ਤੇ ਨਸ਼ਾ ਖਵਾ ਤੇ ਜਾਈਏ ਪਰੇ।
ਹੋਰ ਯਾਰ
ਨਸ਼ਾ ਭਰਾਵਾ ਅੱਜ ਤਾਂ ਆਪਦੇ ਕੋਲੇ ਮੁੱਕਿਆ ਪਿਆ ਨਸ਼ਾ ਕਿਤੇ ਮੰਦਾ ਚੱਲੀ ਜਾਂਦਾ ਹੈ।
ਥੋੜਾ ਜਿਹਾ ਖਵਾ ਦੇ ਬਾਈ ਬਣ ਕੇ। ਕਿ ਮੈਂ ਪੁੱਛ ਕੇ ਮੈਂ ਅੰਦਰ ਜਾ ਕੇ ਪੁੱਛ ਕੇ ਮੈਂ।
ਮੈਂ ਤਾਂ ਭਰਾਵਾ ਤੈਨੂੰ ਸਹੀ ਗੱਲ ਦੱਸਾਂ ਨਾ, ਉਹ ਟੱਟੀ ਲਵਾਈ ਸੀ ਡੌਂਕੇ ਜਿਹੀ ਵਾਲੀ,
ਹਾਂ
ਅੱਛਾ
ਅੱਛਾ
ਤੇ ਲੀਂਦ ਆਇਆ ਮੇਰੇ ਸਹੁਰੇ ਦੀ, ਮੈਂ ਟਾਹਲੀ ਦਾ ਪੋਰਾ ਹੁੰਦਾ ਪਾਣੀ ਬਾਲੇ ਕਢਾ ਲਾ।
ਅੱਛਾ ਜੀ।
ਐਡਾ।
ਹਾਂ, ਤੇ ਉਹ ਚੜ ਗਿਆ ਬਾਈ, ਉਹ ਹੋ ਗਈ ਬੰਦ, ਨਾਲੇ ਤਾਂ ਘਰੋਂ ਜਵਾਕਾਂ ਨੇ ਕੁੱਟਿਆ,
ਉਹ
ਹਾਂ
ਹਾਂ
ਮਗਰ ਪੈ ਗਈ ਤੇਰੀ ਚਾਚੀ।
ਹੂੰ।
ਤੇ ਉਦੋਂ ਮੁੜ ਕੇ ਭਰਾਵਾ ਮੈਨੂੰ ਕਹਿੰਦੇ ਜੇ ਤੂੰ ਭੁੱਕੀ ਖਾਏਗਾ ਅਸੀਂ ਘਰੇ ਨਹੀਂ ਰਹਿੰਦੇ।
ਅੱਛਾ, ਛੱਡਤੀ।
ਛੱਡਦੀ ਪੈ ਗਈ, ਕਹਿੰਦੇ ਤੂੰ ਭੁੱਕੀ ਖਾ ਲੈਣਾ, ਤੂੰ ਟੱਟੀ ਜਾਣਾ, ਸਾਡੀ ਟੱਟੀ ਬੰਦ।
ਨਾ।
ਮੈਂ ਕਿਹਾ ਭਰਾਵਾ ਇਹ ਤੋਂ ਬਾਅਦ ਗੋਲੀ ਗਾਲੀ ਲਿਆ ਜਾ ਕਰੋ ਹਸਪਤਾਲ, ਮੈਂ ਨਹੀਂ ਖਾਂਦਾ।
ਲੀਂਡ ਤਾਂ ਨਿਕਲ ਗਿਆ ਸੀ ਫਿਰ।
ਨਿਕਲ ਤਾਂ ਗਿਆ ਸੀ, 2 ਦਿਨ ਇਹ ਝੋਰਾ ਕਰੀ ਗਏ ਵੀ ਧਾਨਾ ਜੀ ਨੇ ਭਾਈ ਐਡਾ ਕੱਢਿਆ।
ਉਹ ਜੇਬੀਸੀ ਤੁਹਾਡੇ ਆਈ ਸੀ ਓਏ।
ਐਡਾ ਕੱਢਿਆ ਹੈ।
ਹਾਂ ਕਿ ਧਾਨਾ ਯਾਰ ਕਿ ਭੈਣ ਚੋਦਾ ਇੰਨੇ ਥਾਂ ਵੀ ਜੇ ਜਵਾਕ ਹੋ ਜੇ।
ਫਿਰ ਤਾਂ ਉਹ ਵੀ ਐਡੀ ਹੋ ਗਈ ਹੂ।
ਕੀ ਐਡੀ ਹੋ ਗਈ, ਸ਼ਰਮ ਨਾਲ ਗੱਲ ਕਰ, ਚਾਚੇ ਦੀ ਥਾਂ ਲਾ।
ਉਹ ਹੈ ਵੇ ਤੇਰੀ ਗੱਲ।
ਲੈ, ਮੈਂ ਤਾਂ ਊਂ ਆਖਿਆ।
ਟੱਟੀ ਟੱਟੀ, ਹਾਂ ਟੱਟੀ ਐਡੀ ਸੀ ਡੋਂਗਾ
ਹਾਂ ਹਾਂ ਹਾਂ
ਹਾਂ, ਉਹ
ਉਹ ਪਾਇਪ ਜੀ।
ਹਾਂ।
ਛੋਟਾ ਹੁਆ।
ਉਹ ਹੁਣ ਪਾਉਂਦੇ ਨਹੀਂ, ਮੋਟੀਆਂ ਪਾਈਪਾਂ ਪਾਵੇ ਨਾ, ਮੋਟੀਆਂ ਪਾਈਪਾਂ ਪਾਵੇ।
ਹਾਂ, ਮੋਟੀਆਂ। ਹਾਂ, ਛੋਟੀਆਂ ਪਾਤੀਆਂ।
ਇਹ ਤਾਂ ਭੈਣ ਦੇ ਯਾਰ ਦੀ ਕਿਹੜਾ ਗੱਲ ਸਾਡੇ ਨਾਲ ਸਰਸੇ ਹੋਈ ਤੇ ਭਾਈ ਗਿਆਲਾ ਦਾਖਲ, ਅਸੀਂ ਮਗਰ ਬਾਗੇ ਰੋਟੀ ਲੈ ਕੇ।
ਅੱਛਾ। ਅੱਛਾ। ਅੱਛਾ।
ਉਹ ਸੀਗਾ ਤੀਜੀ ਮੰਜ਼ਲ ਤੇ 7 ਨੰਬਰ ਕਮਰੇ 'ਚ।
ਅੱਛਾ।
ਅੱਛਾ।
ਉੱਥੇ ਤੈਨੂੰ ਪਤਾ ਟੱਟੀਆਂ ਵਿੱਚ ਹੀ ਬਣੀਆਂ ਹੋਈਆਂ ਨੇ।
ਹੂੰ
ਹਾਂ, ਕਮਰਿਆਂ 'ਚ ਹੀ।
ਹਾਂ, ਤੇ ਇੱਕ ਤਾਂ ਮੇਰੇ ਸਹੁਰੇ ਦਾ ਬਾਹਰ ਜੀ ਨਹੀਂ ਲੱਗਦਾ ਹੁੰਦਾ, ਕੋਪਰਾ ਜਿਹਾ ਲੱਗਿਆ ਹਸਪਤਾਲ 'ਚ, ਦਿਲ ਜਾ ਨਾ ਖੜੇ ਡਰਦੇ ਭੁੱਕੀ ਖਾਈ ਗਏ ਬਾਹਲੀ ਅਸੀਂ।
ਹੂੰ। ਅੱਛਾ, ਵੀ ਵੱਧ ਢਿੱਲਾ ਹੂ ਉਹ ਤਾਂ ਕਰ।
ਮੰਨ ਲਾ ਜਦੋਂ ਵੱਧ ਢਿੱਲਾ ਸੀ, ਮੈਂ ਕਿਹਾ ਬਚਦਾ ਨਹੀਂ ਹੈ।
ਹਾਂ, ਤੁਸੀਂ ਨਸ਼ਾ ਵਧਾਈ ਗਏ।
ਤੇ ਮਤਲਬ ਜਦੋਂ ਹਾਂ ਮੈਂ ਤੇ ਗੁਰਮੁਖ ਤੇ ਜਦੋਂ ਟੱਟੀ ਗਏ ਤੇ ਭਾਈ ਉਹ ਤਾਂ ਜਾਇਆ ਪਹਿਲਾਂ ਗੁਰਮੁਖ।
ਹਾਂ ਹਾਂ। ਹੂੰ।
ਗੁਰਮੁਖ ਨੇ ਮੇਰੇ ਸਹੁਰੇ ਨੇ ਡਾਟ ਲਾਤੀ ਪਹਿਲਾਂ, ਜਿਵੇਂ ਛਪਾਈ ਜਾਣੀ ਜੜਨੀ ਪਾਈਪਲਾਈਨ ਚੜ ਜਾਂਦੀ ਟੂਟੀ ਵਾਲੀ ਚ।
ਅੱਛਾ, ਉਹ ਤੁਹਾਡਾ ਭਲਾ ਹੋਏ।
ਉਤੋਂ ਬਾਅਦ ਉੱਤੇ ਮੈਂ ਵਗ ਗਿਆ।
ਹੂੰ।
ਜਦੋਂ ਮੈਂ ਗਿਆ ਗਾਹਾਂ ਕਾਹਨੂੰ ਤੁਰਨਾ ਸੀ, ਭੈਣ ਦੇ ਡੋਂਗੇ ਜੇ ਚਾਹੇ ਖੜਾ ਜਿਵੇਂ ਬੰਦਾ ਖਲਾ ਰਿਹਾ ਹੁੰਦਾ ਰੀਂਡ।
ਹਾਂ
ਅੱਛਾ।
ਤੇ ਭਾਈ ਜਦੋਂ ਥੱਲੇ ਮੈਂ ਕਿਹਾ ਜੀ ਪਾਈਪਲਾਈਨ ਬੰਦ ਹੋ ਗਈ, ਪਾਈਪਲਾਈਨ ਬੰਦ ਹੋ ਗਈ, ਮੈਂ ਰੌਲਾ ਪਾਤਾ।
ਅੱਛਾ,
ਹਾਂ
ਮੈਂ ਕਿਹਾ ਯਾਰ ਜੇ ਕਿਸੇ ਬੰਦੇ ਨੇ ਹੋਰ ਟੱਟੀ ਜਾਣਾ
ਹਾਂ, ਹੁੰਦਾ ਹੀ ਆ।
ਔਖਾ ਹੋ ਜੂ।
ਹਾਂ ਹਾਂ।
ਖਿਆਈ ਆਊ। ਤੇ ਉਹ ਭਾਈ ਬੰਦੇ ਆ ਗਏ ਉਹਨਾਂ ਦੇ ਜਿਹੜੇ ਲੱਗੇ ਸਫਾਈ ਵਾਲੇ, ਤੇ ਸਰਗੇ ਸੁਰਗੇ ਐਡੇ ਲੰਮੇ, ਉਹਨਾਂ ਕੋਲ ਕੁੰਡੀਆਂ ਕੰਨ।
ਹੂੰ। ਸਰਗੇ
ਹਾਂਜੀ,
ਹਾਂ।
ਆਏ ਭਾਵੇਂ ਉਹ ਟਰੈਕਟਰ ਕੱਚਣਾ ਸੀ।
ਉਹਨਾਂ ਬਥੇਰੇ ਉਹਨਾਂ ਨੇ ਮਾਰੇ ਵਿੱਚ। ਮੈਂ ਕਿਹਾ ਰੱਬ ਰੱਬ ਕਰੇ ਨਹੀਂ ਤੁਰਦਾ ਗਾਂ ਨਿਰਾ ਐਮਪੀ ਵਾਲੀ ਦਾ ਗੰਢਾਂ ਵੱਜੀਆਂ
ਹਾਂ,
ਹਾਂ,
ਪਈਆਂ।
ਉਹ ਤਾਂ ਫਿਰ ਹੋਊ ਹੀ।
ਵੇਖ ਕਰਤੂਤ ਦਿਖਾ ਕੇ ਆਇਆ ਬਾਹਰ।
ਉਹ ਜੀ ਜਾ ਕੇ ਡਾਕਟਰ ਕੋਲੇ ਵਗ ਗਏ,
ਹਾਂ।
ਹਾਂ,
ਕਹਿੰਦੇ ਜੀ 7 ਨੰਬਰ ਕਮਰਾ ਤੀਜੀ ਮੰਜ਼ਿਲ ਨੇ ਐਂ ਕਰੀ। ਡਾਕਟਰ ਨੇ ਮਾਰਿਆ ਫੋਨ, ਕੰਪਿਊਟਰ ਭੇਜੇ ਸਾਨੂੰ, ਕਹਿੰਦਾ ਜੀ ਪੇਸ਼ ਹੋ, ਅਸੀਂ ਹੋ ਗਏ।
ਹੂੰ ਹੂੰ
ਕਹਿੰਦਾ ਗੱਲ ਸੁਣ ਲਓ ਮੇਰੀ, ਆ ਚੱਕੋ ਆਪਦੇ ਰੁਪਈਏ, ਆ ਚੱਕੋ ਆਪਦੇ ਰਿਪੋਰਟਾਂ, 5 ਮਿੰਟਾਂ ਤੋਂ ਪਹਿਲਾਂ ਮੇਰਾ ਕਮਰਾ ਖਾਲੀ ਕਰ ਦਿਓ ਤੇ ਨਹੀਂ ਮੈਂ ਕੁੱਟ ਕੇ ਕੱਢੂੰ।
ਹੂੰ ਹੂੰ ਹੂੰ।
ਵੇਖ।
ਹਾਂ
ਮੈਂ ਕਿਹਾ ਜੀ ਗੱਲ ਕੀ ਹੋ ਗਈ, ਮੋਤੀਆਂ ਵਾਲਿਓ ਗੱਲ ਤਾਂ ਦੱਸੋ।
ਹਾਂ।
ਕਹਿੰਦਾ ਜਿਹੜੀ ਤੁਸੀਂ ਮੇਰੇ ਨਾਲ ਕਰਤੀ ਕਿਸੇ ਪਾਸੇ ਨਹੀਂ ਹੋਈ, ਕਦੀ ਨਹੀਂ ਹੋਈ। ਮੈਂ ਕਿਵੇਂ? ਕਹਿੰਦਾ ਉਹ ਉਸ ਵਿੱਚ ਦੀ ਸਾਰੀ ਪਾਈਪਲਾਈਨ ਚੱਲਦੀ 7 ਨੰਬਰ ਵਿੱਚ ਦੀ, ਮੇਰੇ ਸਾਲਿਓ ਤੁਸੀਂ ਮੇਰਾ ਸਾਰਾ ਹਸਪਤਾਲ ਰੋਕਤਾ।
ਸਾਰਾ ਹਸਪਤਾਲ ਚੱਲਦਾ।
ਕਹਿੰਦਾ ਇਹ ਕਲਾਕਾਰੀ ਕੀ?
ਅੱਛਾ,
ਮੈਂ ਕਿਹਾ ਜੀ ਬਸ ਐਵੇਂ।
ਫਿਰ ਤਾਂ ਸਰਸੇ ਜਾ ਕੇ ਝੰਡੀਆਂ ਗੱਡਤੀਆਂ।
ਹਾਂ, ਮੁੜ ਕੇ ਨਹੀਂ ਆਪਾਂ ਤੋਂ ਬਾਅਦ
ਹਾਂ
ਹਾਂ, ਚੰਗੀ ਕਰਤੂਤ ਦਿਖਾ ਕੇ ਆਇਆ।
ਗਏ। ਮੈਂ ਗੈਲੇ ਨੂੰ ਮੈਂ ਕਿਹਾ ਚੱਕੋ ਗੈਲੇ ਨੂੰ ਕੰਜਰ ਦਿਓ, ਇਹ ਮੈਨੂੰ ਐ ਲੱਗਦਾ ਜਾਣ ਕੇ ਟੀਕਾ ਨਾ ਗਲਤ ਲਾਈਏ, ਮੇਰੀ ਟੱਟੀ ਬੰਦ ਕਰਤੀ।
ਲੈ,
ਹਾਂ।
ਉਹ ਤੋਂ ਬਾਅਦ ਜਿਉਂ ਚੱਕਿਆ ਭਰਾਵਾ ਅਸੀਂ ਤਾਂ ਮੁੜ ਕੇ ਨਹੀਂ ਉਸ ਤੋਂ ਬਾਅਦ ਉੱਥੇ ਕੋਈ ਸ਼ੇਰ ਗਿੱਲ ਦੇ ਠੋਕੇ ਚੱਕ ਕੇ ਗਿਆਲਾ ਬਚ ਰਿਹਾ।
ਹੂੰ।
ਪਰ ਆਪਾਂ ਹਸਪਤਾਲ 'ਚ ਟੱਟੀ ਨਹੀਂ ਗਏ, ਜੇ ਮਰੀਜ਼ ਮਗਰ ਵਗ ਜੀਏ ਦੂਜੇ ਪਿੰਡ ਜਾਂਦੇ ਹਾਂ, ਭਾਵੇਂ 20 ਕੋ ਪਈ।
ਤੂੰ ਬਾਹਰ ਚ ਹੱਗਣ ਵਾਲੇ ਹੋ।
ਨਾ ਤੂੰ ਹੁਣ ਗੱਲਾਂ ਹੀ ਕਰੇਂਗਾ ਕਿ ਚਾਹ ਦੀ ਘੁੱਟ ਮੰਗਾਵੇਂਗਾ?
ਚਾਹ ਤਾਂ ਭਰਾਵਾ ਦੁੱਧ ਹੈ ਨਹੀਂ ਦੇਖ।
ਐ ਕਰ ਓਏ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ,
ਮੈਂ ਖੜੀ ਆ ਜ਼ਰੂਰ ਆ, ਜੇ ਚੋਲੇਗਾ ਜੇ
ਹਾਂ,
ਮੈਨੂੰ ਚੋਲਾ ਓਏ।
ਚੋਲੇਗਾ ਥਣ ਤਾਂ ਹੋ ਰਿਹਾ ਤੈਨੂੰ ਖਰਾਬ ਸੋਜਾ ਯਾਰ, ਇਹ ਕੋਈ ਚੱਲਦਾ। ਡਾਕਟਰ ਕਹਿੰਦਾ ਭਾਈ ਨਿੰਬੂ ਆ ਛੱਤ ਦੇਈ ਚੱਲੋ, ਜੇ ਚੱਲ ਪਏ ਤਾਂ ਚੱਲ ਪਏ।
ਅੱਛਾ।
ਕਹਿੰਦਾ ਜੇ ਵੇਲੇ ਕੁ ਵੇਲੇ ਲੋੜ ਪਵੇ ਚਾਹ ਪਾਣੀ ਦੀ, ਤਿੰਨ ਥਾਂ ਨਹੀਂ ਛੇੜਨੇ ਜਮਾ।
ਹੂੰ।
ਇਹ ਤਾਂ ਇੱਕ ਹੀ ਚੋਲੂ, ਗਾਂ ਵੀ ਇਹਨਾਂ ਦੇ ਇੱਕ ਥਾਣ ਵਾਲੀ,
ਅੱਛਾ,
ਹੈ ਚੋਲੇਗਾ ਚੋਲੇਗਾ ਉਧਰ
ਇੱਕ ਚੋਲੂ। ਹਾਂ ਹਾਂ,
ਮੈਂ ਆਪ ਹੀ ਮਿਲਦਾ ਓਏ।
ਨੌਰੇ ਚ ਆਏ ਮੰਨਿਆ ਕਰ, ਅਸੀਂ ਚਾਹ ਤੋਂ ਬੈਠੇ ਮੰਨ
ਮੈਂ ਸੱਚ ਹੋਣਾ ਤੁਹਾਡੇ ਨਾਲ।
ਉਹ ਤੁਹਾਡੇ ਗਾਂ ਵੀ
ਗੱਲ,
ਲੈ ਹੈ
ਹੈ।
ਮੰਨ ਗੱਲ ਯਾਰ।
ਫਿਰ ਯਾਰ, ਤੂੰ ਨਾ ਹੀ ਪਿਆ ਬਾਬਾ ਗੁਰੂ, ਨਾ ਹੀ ਪਿਆ ਮੈਨੂੰ ਚੱਲ।
ਹੈ ਨਹੀਂ ਪੀਂਦਾ, ਚਲੋ ਤੇਰੀ
ਉਹ ਆ ਤਾਏ ਕਿ ਗਾਂ ਵੀ ਇੱਕ ਥਾਣ ਵਾਲੀ, ਇੱਕ ਥਾਣ ਦਾ ਸੁਭਾਅ ਪਿਆ ਹੋਇਆ ਇਹਨੂੰ।
ਇਹ ਤਾਂ ਚਬੈਗਾ ਪੂਰਾ।
ਹਾਂ, ਤੋਲਾ ਚੋਲਣ ਤਾਇਆ।
ਓਏ ਖੋ ਜਾ।
ਕੀ ਹੈ ਟੈਲੀਵਿਜ਼ਨ ਦੇਖਣਾ ਹੈ ਖਬਰਾਂ 'ਚ?
ਨਾ ਮੈਂ ਦੇਖ ਰਿਹਾ ਖੜਕਾ ਜਿਹਾ ਕਾਹਦਾ ਹੋ ਜਾਂਦਾ।
ਖੜਕਾ ਤਾਂ ਆਪੇ ਹੋ ਜੂ ਜਦੋਂ ਟੈਲੀਵਿਜ਼ਨ ਦੇਖੇਗਾ ਯਾ।
ਲੈ ਹੈ ਫਿਰ ਤੇਰੀ ਗੱਲ, ਬਾਹਾਂ ਖਿੱਚੀ ਜਾਂਦਾ।
ਸਿਆਣੇ ਸਿਆਣੇ ਬਣੀ ਦਾ ਹੁੰਦਾ, ਗਵਾਂਢ ਚ ਬਣਾ ਕੇ ਰੱਖੇ।
ਤੇ ਬਣਾਈਏ ਤਾਂ ਤਾਂ ਹੀ।
ਨਹੀਂ ਤੁਸੀਂ ਮੈਨੂੰ ਸਮਝਦੇ ਹੋ ਵੀ ਕਮਲਾ ਚੁੱਲ੍ਹੇ ਬਣੀ ਚੱਕੀ ਦਾ ਹੁੰਦਾ।
ਮੇਰੀ ਗੱਲ ਤਾਂ ਸੁਣ ਲਾ। ਗੱਲ ਜੇ ਬਣਦੀ ਹੈ ਤਾਂ ਹੀ ਆਉਣੇ ਗੁਆਂਢ ਚ।
ਐਂ ਕਰ,
ਕੀ ਜਣਾ ਬਣਦੀ ਆ ਉਹ ਮੇਰੇ ਨਾਲ ਬਣ ਨੂੰ ਤੂੰ ਛਿੱਕਾ।
ਤੇਰੇ ਨਾਲ, ਤੇਰੇ ਨਾਲ ਵਾਲਾ, ਤੇਰੇ ਘਰ ਦੀ ਦੇ ਨਾਲ ਵਾਲਾ, ਇੱਕੋ ਹੀ ਗੱਲ ਹੋਈ ਤੁਹਾਡੀ ਤਾਂ।
ਹਾਂ ਨਹੀਂ ਘਰ ਦੀ ਨਾਲ ਤਾਂ ਸਾਰੇ ਪਿੰਡ ਦੀ ਬਣਦੀ ਆ।
ਲੈ
ਐਂ ਕਰ
ਆਏ ਤਾਂ
ਆਏਗਾ।
ਤਾਏ, ਤਾਏ ਤੂੰ ਜਾ, ਤੇਰੀ ਕਰਤੂਤ ਹੈ ਹੀ ਨਹੀਂ ਇਹਦੇ ਕੋਲ ਬੈਠ।
ਇਹਨੂੰ ਭੇਜ ਦੇ
ਹਾਂ ਜਾ।
ਮੈਂ ਤਾਂ ਜਾਣਾ ਚੰਗਾ।
ਇੱਥੋਂ।
ਹਾਂ,
ਹਾਂ ਜਾ, ਮੈਂ ਧਾਰ ਦਾ ਵੇਲਾ ਹੋ ਗਿਆ, ਵਗ ਜਾ।
ਮੈਂ ਤਾਂ ਜਾਣਾ ਯਾਰ, ਤੁਸੀਂ ਤਾਂ ਵਿਹਲੇ ਹੋਗੇ।
ਐਦੂ ਮੁੜ ਕੇ ਨੂੰ ਨਾ ਲਿਆਈ ਮੇਰੇ ਘਰੇ ਓਏ।
ਹੋਰ ਯਾ ਬਾਬਾ ਯਾਰ, ਮੇਰੀ ਬੇਇੱਜ਼ਤੀ ਕਰਾਤੀ।
ਮੈਂ ਤੈਨੂੰ ਦੱਸਾਂ, ਮੈਂ ਮਾਰੂੰ ਗੰਡਾਸਾ ਇਹਦੇ ਘਰੇ ਆਖਿਆ।
ਚੱਲ ਮੇਰੀ ਤਾਂ ਹੈਗੀ ਹੈ ਚਾਚੀ ਨਾਲ ਮਾੜੀ ਮੋਟੀ।
ਕੀ
ਹਾਂ।
ਉਹ ਬਈ ਬੁਲਾ ਬਲੂ ਲੈ।
ਕਾਹਦੀ ਹੈਗੀ ਤੇਰੀ? ਨਹੀਂ ਕੋਈ ਸਕੀਰੀ ਪੰਜੇ ਨਾਨਕਿਆਂ ਮੈਨੂੰ ਮੈਨੂੰ ਬੁਲਾਈ ਚੱਲੋ, ਮੈਂ
ਨਹੀਂ, ਉਹ ਬੁਲਾ ਬਲੂ ਲੈਣਾ ਮੈਂ, ਐ ਨਹੀਂ ਆਦਾ।
ਓਏ ਪਾਲਿਆ, ਓਏ ਪਾਲਿਆ,
ਵਿਹਲਾ ਘਰੇ ਵਗ ਚੱਲਦਾ, ਤੁਹਾਡੇ ਉੱਥੇ ਬੁਲਾ ਲਿਓ।
ਹਾਂ
ਮੈਨੂੰ ਟਾਲ ਕੇ ਲੈਣਾ ਜਾਂ ਮੈਂ ਤੂੰ ਇਹਨੇ ਇੱਥੇ ਬੈਠਾ ਰਹਿ ਹੈਂ।
ਹਾਂ ਹਾਂ,
ਕੀ?
ਉਹ ਜਾਂਦਾ ਮਾੜਾ ਜਿਹਾ ਉਰੇ ਹੋਈ ਯਾਰ।
ਹਾਂ ਕਿਵੇਂ?
ਬਾਗ ਜਾ, ਕੋਈ ਕੰਮ ਹੁੰਦਾ।
ਤੈਨੂੰ ਮੈਸ ਦੀ ਪਰਖ ਆ ਯਾਰ, ਇਹਨਾਂ ਨੇ ਇੱਕ ਭੈਂਸ ਖੜੀ ਆ, ਦੇਖ ਕੇ ਉਹਨੇ ਕਿੰਨੇ ਗਰਪੀਆਂ ਦੀ ਉਹ।
ਨਿੰਗਈ ਹੈ, ਨਿੰਗਈ ਨਿੰਗਈ
ਬਾਗ ਜਾ, ਕੋਈ ਕੰਮ ਹੁੰਦਾ।
ਓਏ ਆ ਜਾ।
ਹੈ, ਨਿੰਗਈ ਹੈ ਨਹੀਂ।
ਚੰਗਾ ਫਿਰ।
ਅੰਦਰ ਆਟਾ ਹੁੰਦਾ ਮੈਨੂੰ ਇਸ ਵੇਲੇ ਦੀਂਦੇ ਨਹੀਂ, ਦੀਂਦੇ ਨਹੀਂ ਭਰਾਵਾ ਮੈਂ ਕਿਉਂ
ਓਏ ਆ ਜਾ।
ਉਹ ਮੰਜੇ ਤੇ ਖੜਾ ਵੀ ਹੋਇਆ ਕਰ, ਵਗ ਜਾ
ਆਵਾਂ।
ਹੋਰ ਆ ਜਾ, ਖੜਾ।
ਨਾ ਯਾਰ ਇਹਦੇ ਨਾਲ। ਮੈਂ ਇੱਥੇ ਢੂਹੀ ਸਿੱਧੀ ਕਰਦਾ 10 ਮਿੰਟ।
ਤੇਰੇ ਨਾਲ ਤੇਰੇ ਨਾਲ ਤੇਰੇ ਨਾਲ ਤਾਂ ਵਕਤ ਨੂੰ ਨਹੀਂ ਚੱਲੇਗਾ।
2 ਮਿੰਟ ਬੈਠਾ ਇਹਨੇ ਪਾਲਾ।
ਮੈਂ ਨਹੀਂ ਜਾਂਦਾ ਗਾ, ਮੈਂ ਨਹੀਂ, ਮੈਂ ਤਾਂ ਇੱਥੇ ਹੀ ਬੈਠੂ।
ਹਾਂ ਦੇਖ ਲਈ, ਇਹਦੇ ਨਾਲ ਤਾਂ ਕੀ ਜਾਵਾਂ, ਬੁੰਦੀ ਕਾਲੀ ਹੈ ਤਵੇ ਵਰਗੀ।
ਚੰਗਾ ਫਿਰ ਮੈਂ ਜਾਵਾਂ।
ਦੇਖ ਲੈ, ਸਿਰ ਤਾਂ ਲਾਉਂਦੀ ਅੱਗੇ।
ਤੇਰਾ ਨਹੀਂ ਜੀ ਕਰਦਾ
ਉਹ ਨਹੀਂ ਜਾਂਦਾ।
ਚਾਹ ਨੂੰ ਜੀ ਕਰਦਾ, ਚਾਹ ਤਾਂ ਪੀਊਂ ਆ।
ਚਾਹ ਚਾਹ ਪੀ ਇਹਨੂੰ ਜਾਣ ਦੇ।
ਹਾਂ, ਇਹ ਨਹੀਂ ਜਾਣ।
ਮੈਂ ਜਾਵਾਂ ਫਿਰ।
ਜਾਓ ਭਾਈ ਜਾਓ, ਮਿੰਟ ਵਾਲੀ
ਆਏਂ ਦੀ ਹੈ ਕਿ ਲੰਘਣ ਰਾਹ ਆਏਂ ਦੀ
ਹੈਂ। ਆਹ ਇੱਧਰ ਦੀ ਬਾਰ ਬਾਰ ਮੈਂ ਦੱਸ ਰਿਹਾ, ਚੱਲ ਕਿੱਧਰ ਆਏ ਅੰਦਰ ਦੀ
ਓਹੋ ਓਏ, ਐਂ ਕਾਹਤੋਂ ਜਾਈ ਜਾਂਦੇ ਹੋ ਯਾਰ?
ਕੋਠੀ ਦੇਖਣੀ ਨੇ।
ਮੈਂ ਤਾਂ ਪਿਆ, 10 ਮਿੰਟ ਜਾਇਓ।
ਹਾਏ ਹਾਏ ਹਾਏ, ਆਈਸੋਲੇਟ ਕਰੀ ਨੀ ਭਾਈ।
ਹੈਂ।
ਚਾਚੀ ਪਤਾ ਨਹੀਂ।
ਚੱਲ ਆਏ
ਆ ਜਾ।
ਇੱਥੋਂ ਬਾਹਰ ਬਾਹਰ ਵਾਲੇ ਅੱਗੇ ਨਹੀਂ ਤੈਨੂੰ ਇੱਕ ਨਿਗਾਹ ਘੱਟ ਆ।
ਕਿਹੜੇ ਪਾਸੇ ਆ ਬਾਰਾਂ? ਪਾਲਿਆ ਭੱਜ ਓਏ।
ਬਜਾਰਾ ਓ ਬਜਾਰਾ।
ਉਹ ਭੱਜ ਲੈ, ਭੱਜ ਲੈ, ਉਹ ਭੱਜ
ਆ ਜਾ।
ਆ ਪੀ ਲੈ ਹੁਣ, ਖੜ ਜਾ।
ਗੁਰਜਾਜ ਓਏ।
ਮੈਂ ਨਹੀਂ ਆਉਂਦਾ।
ਕੀ ਕਰਦਾ ਬਾਬਾ ਓਏ?
ਆ ਜਾ, ਤੇਰਾ ਰੋਲ ਨੰਬਰ 2 ਆ ਜਾ।
ਕਿਉਂ ਰੋਜ਼ ਮਰ ਦੋ, ਕਿਉਂ ਚਾਹ ਪੀਣੀ ਆ?
ਹਾਂ, ਉਹਨੂੰ ਤਾਂ ਕਹਿ ਸੀ ਅੱਜ।
ਨਾ, ਮੈਂ ਨਹੀਂ ਆਉਂਦਾ।
ਆ ਜਾ, ਮੰਨੀ ਦੀ ਹੁੰਦੀ ਆ।
ਨਾ ਨਾ, ਮੈਂ ਨਹੀਂ ਆਉਂਦਾ। ਨਾ ਨਾ, ਮੈਂ ਨਹੀਂ ਆਉਂਦਾ।
ਰੋਜ਼ ਕਹਿੰਦੇ ਹੋ।
ਉਹ ਬਾਬਾ, ਉਹਦੇ ਨਾਲ ਤਾਂ ਜਿਹੜੀ ਕਰਨ ਵਾਲੀ ਗੱਲ ਨੀ, ਮੈਂ ਇਹਦੇ ਨਾਲ ਨਾ ਇਹ ਜਿਹਾ ਕੁਛ ਕਰ।
ਦੋ ਮੈਂ ਫੜਕੀ ਦੇ ਬੱਚੇ ਤੇ ਹੋ ਗਿਆ ਕੰਮ।
ਉਹ ਆਂਦਾ ਫੜ ਕੇ ਦੇਖੀ ਜਾਂਦੀ ਭੈਣ ਦੀ।
ਆ ਜਾ।
ਨਾ ਕਿੱਧਰ ਆਇਆ?
ਜਾ।
ਚਾਹ ਤਾਂ ਬਸ, ਮੈਂ ਤਾਂ ਆਪ ਨਹੀਂ ਪੀਂਦਾ ਭਰਾ।
ਦੇਖ ਲੈ ਜੇ ਕੋਈ।
ਨਾ, ਆ ਬਾਹਰ ਡਾਲਾ ਬਾਬਾ ਓਏ।
ਰਾਜਾ ਰਾਜ ਨਾ।
ਹਾਂ, ਬਾਹਰ ਡਾਲਾ। ਬਸ ਆਉਂਗਾ ਮੈਂ।
ਤੈਨੂੰ ਨੰਬਰ ਹੈ ਨਹੀਂ ਚੱਲ।
ਹਾਂ, ਠੀਕ ਆ, ਠੀਕ ਆ। ਐ ਨਹੀਂ ਚੱਲਣਾ ਬੰਦਾ ਭੈਣ ਦਾ ਯਾਰ।
ਤੂੰ ਬਹੁਤ ਮੱਤ
ਠੀਕ ਆ, ਠੀਕ ਆ, ਹਾਂ, ਚੰਗਾ।
ਆ ਜੋ ਭੈਣ ਦਾ ਤੂੰ ਵਾਲੀ।